ਸਤਿ ਸ਼੍ਰੀ ਅਕਾਲ ਜੀ, NEW LIFE HERBAL ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਦੋਸਤੋ, ਅੱਜ ਆਪਾਂ ਇੱਕ ਵਾਰ ਫੇਰ ਇੱਕ ਨਵੀਂ ਐਜੂਕੇਸ਼ਨਲ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ ਤੇ ਅੱਜ ਦੀ ਇਸ ਐਜੂਕੇਸ਼ਨਲ ਵੀਡੀਓ ਦਾ ਵਿਸ਼ਾ ਰਹੇਗਾ calcium. ਦੋਸਤੋ, ਸਰੀਰ ਦੇ ਤਿੰਨ ਮੁੱਖ ਬਿਲਡਿੰਗ ਬਲਾਕ ਨੇ। Number 1 protein, number 2 fat, number 3 calcium. ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ, ਪਰ ਇਹ ਤਿੰਨ ਮੁੱਖ ਮੰਨੇ ਜਾਂਦੇ ਨੇ। ਤੇ ਇਹਨਾਂ ਤਿੰਨਾਂ ਤੋਂ ਮੁੱਖ ਮੁੱਖ ਜਿਹੜਾ ਹੈਗਾ, ਉਹਨਾਂ ਦੇ ਵਿੱਚੋਂ calcium ਜਿਹੜਾ ਇੱਕ ਬੜਾ ਵੱਡਾ ਰੋਲ ਅਦਾ ਕਰਦਾ। ਜੇਕਰ ਸਰੀਰ ਦੇ ਵਿੱਚ calcium ਦੀ ਮਾਤਰਾ ਦੇ ਆਪਾਂ ਧਿਆਨ ਮਾਰੀਏ ਤਾਂ ਇਹ ਪੂਰੇ ਮਾਨਵ ਸਰੀਰ ਦੇ ਵਿੱਚ 1 ਕਿਲੋਗ੍ਰਾਮ ਦੇ ਕਰੀਬ ਜਿਹੜਾ ਉਹ calcium ਹੁੰਦਾ। ਇਹ ਹਾਰਟ ਦੀ ਜਿਹੜੀ ਆ ਉਹ ਹਾਰਟ ਬੀਟ ਨੂੰ ਕੰਟਰੋਲ ਕਰਨ ਦੇ ਵਿੱਚ ਮਦਦ ਕਰਦਾ। ਹੱਡੀਆਂ ਤੇ ਦੰਦਾਂ ਦੀ ਜਿਹੜੀ ਬਣਾਵਟ ਤੇ ਉਹਨਾਂ ਨੂੰ ਮਜ਼ਬੂਤੀ ਬਣਾਉਣ ਦੇ ਵਿੱਚ ਜਿਹੜੀ ਹੈ ਇਹ ਮਦਦ ਕਰਦਾ। ਬਲੱਡ ਦੇ ਜਿਹੜੇ ਕਲੌਟ ਬਣਾਉਣ ਦੇ ਵਿੱਚ, ਹੁਣ ਜਿਵੇਂ ਕਿਸੇ ਨੂੰ ਬਲੱਡ ਨਿਕਲ ਗਿਆ ਜਾਂ ਕੱਟ ਲੱਗ ਗਿਆ ਜਾਂ ਕੁਛ ਆ, ਉਹਨੂੰ ਕਲੌਟ ਬਣਾ ਕੇ ਉਹਨੂੰ ਬਲੱਡ ਨੂੰ ਰੋਕਣ ਦੇ ਵਿੱਚ ਇਹ ਮਦਦ ਕਰਦਾ। ਮਾਸਪੇਸ਼ੀਆਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਦੀ ਕੰਟਰੈਕਸ਼ਨ ਦੇ ਵਿੱਚ ਜਿਹੜੀ ਹੈ ਇਹ ਮਦਦ ਕਰਦਾ। ਨਾੜੀ ਤੰਤਰ ਦੇ ਪੂਰੇ ਸਿਸਟਮ ਨੂੰ ਕੰਟਰੋਲ ਕਰਨ ਦੇ ਵਿੱਚ ਇਹ ਮਦਦ ਕਰਦਾ। ਹਾਰਮੋਨਲ ਬੈਲੈਂਸ ਨੂੰ ਜਿਹੜਾ ਇਹ ਕੰਟਰੋਲ ਕਰਦਾ ਹੈਗਾ। ਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਜਿਹੜੇ ਨੇ ਇਹਨਾਂ ਦੇ ਰੋਲ ਹੁੰਦੇ ਨੇ। ਸਰੀਰ ਦੇ ਵਿੱਚ ਜੇਕਰ calcium ਦੀ ਆਪਾਂ ਦੇਖੀਏ ਵੀ ਜੇਕਰ ਕਿਸੇ ਨੇ calcium ਦੇ ਸੰਬੰਧ ਵਿੱਚ ਜਾਣਕਾਰੀ ਲੈਣੀ ਹੈ ਵੀ calcium ਕਿੰਨਾ ਹੋਣਾ ਚਾਹੀਦਾ, ਤਾਂ calcium ਜਿਹੜਾ 8.8 mg ਜਿਹੜਾ ਕੁੱਲ ਸੀਰਮ calcium ਦਾ ਜਿਹੜਾ ਪੱਧਰ ਹੈ, ਇਹ ਸਹੀ ਮੰਨਿਆ ਜਾਂਦਾ ਮਾਨਵ ਸਰੀਰ ਦੇ ਅੰਦਰ। ਤੇ ਜੇਕਰ ਇਸ ਤੋਂ ਘੱਟ, 8.8 ਤੋਂ ਘੱਟ ਜਿਹੜਾ ਸੀਰਮ calcium ਆਵੇ ਤਾਂ ਇਹ ਫਿਰ ਜਿਹੜਾ calcium ਦੀ ਘਾਟ ਨੂੰ ਦਰਸਾਉਂਦਾ ਹੈਗਾ। ਤੇ ਜੇਕਰ calcium ਘੱਟ ਜੇ ਤਾਂ ਸ਼ੁਰੂਆਤੀ ਤੌਰ ਦੇ ਉੱਤੇ ਵਾਲ ਜਿਹੜੇ ਨੇ ਉਹ ਰੁੱਖੇ ਹੋਣ ਲੱਗ ਜਾਣਗੇ, ਟੁੱਟਣ ਲੱਗ ਜਾਣਗੇ, ਨਹੁੰ ਟੁੱਟਣ ਲੱਗ ਜਾਣਗੇ, ਰੁੱਖੇ ਹੋਣ ਲੱਗ ਜਾਣਗੇ, ਸਕਿਨ ਜਿਹੜੀ ਹੈ ਉਹ ਡਰਾਈ ਹੋਣ ਲੱਗ ਜਾਂਦੀ ਹੈ, ਸੁੱਕੀ ਹੋਣ ਲੱਗ ਜਾਂਦੀ ਹੈ, ਖਾਰਿਸ਼ ਹੋਣ ਲੱਗ ਜਾਂਦੀ ਹੈ, ਅੱਖਾਂ 'ਚ ਮੋਤੀਆ ਆਉਣ ਲੱਗ ਜਾਂਦਾ ਹੈ, ਲੈਂਸ ਧੁੰਦਲਾ ਪੈ ਜਾਂਦਾ, ਅੱਖਾਂ ਦੀ ਨਿਗਾਹ ਕਮਜ਼ੋਰ ਹੋ ਜਾਂਦੀ ਹੈ, ਦੰਦ ਖਰਾਬ ਹੋਣ ਲੱਗ ਜਾਂਦੇ ਨੇ, ਹੱਡੀਆਂ ਭੁਰਨ ਲੱਗ ਜਾਂਦੀਆਂ ਨੇ, ਟੁੱਟਣ ਲੱਗ ਜਾਂਦੀਆਂ ਨੇ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਜਿਹੜੇ ਨੇ, ਅੱਗੇ ਚੱਲ ਕੇ ਵੀ ਮੈਂ ਤੁਹਾਨੂੰ ਦੱਸਾਂਗਾ ਇਹਨਾਂ ਚੀਜ਼ਾਂ ਬਾਰੇ, ਇੱਦਾਂ ਦੀਆਂ ਪ੍ਰੋਬਲਮਾਂ ਜਿਹੜੀਆਂ ਨੇ ਉਹ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ calcium ਦੇ ਜਿਹੜਾ ਜੇਕਰ ਆਪਾਂ ਘੱਟ ਜੇ ਤਾਂ ਦਿਲ ਦੀ ਜਿਹੜੀ ਧੜਕਣ ਹੈ ਉਹ ਮਤਲਬ ਜਿਹਨੂੰ ਕਹਿੰਦੇ ਆ ਪਲਪੀਟੇਸ਼ਨ, ਉਹ ਧੜਕਣ ਜਿਹੜੀ ਕਦੇ ਤੇਜ਼ ਤੇਜ਼ ਹੋਣ ਲੱਗ ਜਾਂਦੀ ਹੈ, ਮਿਸ ਮਾਰਨ ਲੱਗ ਜਾਂਦੀ ਹੈ, ਇਸ ਤਰ੍ਹਾਂ ਦੀ ਪਲਪੀਟੇਸ਼ਨ ਹੋਣ ਲੱਗ ਜਾਂਦੀ ਹੈ, ਇੱਕਦਮ ਘਬਰਾਹਟ ਜਿਹੀ ਹੋਣ ਲੱਗ ਜਾਂਦੀ ਹੈ ਧੜਕਣ ਵਾਲੇ ਮਾਮਲੇ ਨੂੰ ਲੈ ਕੇ।
ਬੰਦਾ ਜਿਹੜਾ ਹੈ ਉਹ ਮਸਲ ਦੇ ਵਿੱਚ ਉਹਨਾਂ ਦੇ ਪ੍ਰੋਬਲਮ ਆਉਣ ਲੱਗ ਜਾਂਦੀ ਹੈ, ਥਕਾਨ, ਥੱਕਿਆ ਥੱਕਿਆ ਰਹਿਣ ਲੱਗ ਜਾਂਦਾ ਹੈ, ਮਸਲ 'ਚ ਦਰਦ ਹੋਣ ਲੱਗ ਜਾਂਦਾ, ਹੱਡੀਆਂ ਜੋੜਾਂ 'ਚ ਦਰਦ ਹੋਣ ਲੱਗ ਜਾਂਦਾ ਹੈ, ਬੰਦਾ ਚਿੜਚਿੜਾ ਜਿਹਾ ਹੋਣ ਲੱਗ ਜਾਂਦਾ, ਬਹੁਤ ਖਿਝਿਆ ਰਹਿੰਦਾ ਹਰ ਟਾਈਮ। ਅਤੇ ਇਹ ਕੁਛ ਲੱਛਣ ਨੇ। ਇਸ ਤੋਂ ਇਲਾਵਾ ਜਿਹੜਾ ਲੀਵਰ 'ਚ ਪ੍ਰੋਬਲਮ ਆਉਣ ਲੱਗ ਜਾਂਦੀ ਹੈ, ਗੁਰਦੇ 'ਚ ਪ੍ਰੋਬਲਮ ਆਉਣ ਲੱਗ ਜਾਂਦੀ ਹੈ। ਮਾਤਾਵਾਂ, ਭੈਣਾਂ, ਬੱਚੀਆਂ ਨੂੰ ਪੀਰੀਅਡਸ ਦੇ ਸੰਬੰਧ ਵਿੱਚ ਜਿਹੜੇ ਅਨਈਵਨ ਹੋਣ ਲੱਗ ਜਾਂਦੇ ਨੇ, ਪੀਰੀਅਡ ਦੀਆਂ ਪ੍ਰੋਬਲਮਾਂ ਆਉਣ ਲੱਗ ਜਾਂਦੀਆਂ ਨੇ। ਅਤੇ ਇਸ ਤੋਂ ਇਲਾਵਾ ਕਿਸੇ ਨੂੰ ਪੀਰੀਅਡਸ ਜਿਹੜੇ ਨੇ ਉਹ ਸਮੇਂ ਤੋਂ ਪਹਿਲਾਂ ਬੰਦ ਹੋ ਜਾਂਦੇ ਨੇ। ਇਸ ਤਰ੍ਹਾਂ ਜਿਹੜੀਆਂ ਜਿਹੜੀਆਂ ਪ੍ਰੋਬਲਮਾਂ, ਜਿਹਨੂੰ ਆਪਾਂ ਮੈਨੋਪੌਜ਼ ਵੀ ਕਹਿੰਦੇ ਆ, ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਜਿਹੜੀਆਂ ਉਹ ਆਉਣ ਲੱਗ ਜਾਂਦੀਆਂ ਹੈਗੀਆਂ ਨੇ। calcium ਦੀ ਕਮੀ ਦੇ ਜਿਹੜੇ ਨੇ ਉਹ ਦੋ ਤਿੰਨ ਪ੍ਰਕਾਰ ਮੰਨੇ ਜਾਂਦੇ। ਉਹਨਾਂ ਦੇ ਵਿੱਚੋਂ ਇੱਕ ਤੀਬਰ ਹਾਈਪੋਕੈਲਸੀਮੀਆ ਜਿਹੜਾ ਹੈ, ਉਹ ਤੀਬਰ ਹਾਈਪੋਕੈਲਮੀਆ ਇੱਕ ਤਾਂ ਇਹ ਹੈਗਾ, ਇਹ ਖੂਨ ਦੇ ਵਿੱਚ calcium ਦੀ ਮਾਤਰਾ ਦੇ ਵਿੱਚ ਤੇਜ਼ੀ ਨਾਲ ਕਮੀ ਨੂੰ ਦਰਸਾਉਂਦਾ ਅਤੇ ਇਹਦੇ ਨਾਲ ਜਿਹੜੀ ਗੰਭੀਰ ਸਮੱਸਿਆਵਾਂ ਹੋਣ ਲੱਗ ਜਾਂਦੀਆਂ। ਇਸ ਲਈ ਇਸ ਸੰਬੰਧੀ ਜਿਹੜਾ ਬਹੁਤ ਵਾਰ ਜ਼ਿਆਦਾਤਰ ਜਿਹੜਾ ਇਨਸਾਨ ਨੂੰ ਹਸਪਤਾਲ ਦੇ ਵਿੱਚ ਵੀ ਭਰਤੀ ਹੋਣਾ ਪੈ ਜਾਂਦਾ ਹੈਗਾ। ਨੰਬਰ 2 ਦੇ ਉੱਤੇ ਆਉਂਦਾ ਕ੍ਰੋਨਿਕ ਹਾਈਪੋਕੈਲਮੀਆ। ਇਹਦੇ ਵਿੱਚ calcium ਦਾ ਪੱਧਰ ਜਿਹੜਾ ਇਹ ਹੌਲੀ ਹੌਲੀ ਘਟਦਾ ਹੈਗਾ ਅਤੇ ਕ੍ਰੋਨਿਕ ਹਾਈਪੋਕੈਲਮੀਆ ਦੀ ਜਿਹੜੀ ਹੈਗੀ ਆ ਉਹ ਇਹਨੂੰ ਮਤਲਬ ਇੰਨਾ ਓਨਾ ਗੰਭੀਰ ਤਾਂ ਨਹੀਂ ਮੰਨਿਆ ਜਾਂਦਾ, ਪਰ ਇਹ ਜਿਹੜਾ ਹੌਲੀ ਹੌਲੀ ਜਿਹੜਾ ਇਹ ਲੰਬੇ ਸਮੇਂ ਤੇ ਜਿਹੜਾ ਦੌਰਾਨ ਜਿਹੜਾ ਇਹ ਸਮੱਸਿਆਵਾਂ ਜਿਹੜੀਆਂ ਦੇਣੀਆਂ ਸ਼ੁਰੂ ਕਰ ਦਿੰਦਾ। ਇਹਦੇ ਲੱਛਣ ਦੀ ਗੱਲ ਕਰੀਏ ਤਾਂ calcium ਦੇ ਜਿਹੜੇ ਜੇ ਘਟਦੇ ਹੈਗੇ ਨੇ, ਘਟਦਾ ਹੈਗਾ, ਤਾਂ ਇਹਦੇ ਲੱਛਣ ਜਿਹੜੇ ਨੇ ਉਹ ਹੈਗੇ ਨੇ ਵੀ ਹਾਰਟ ਬੀਟ ਜਿਹੜੀ ਆ ਉਹ ਕੰਟਰੋਲ ਤੋਂ ਬਾਹਰ ਹੋ ਜਾਂਦੀ ਹੈ, ਕਦੇ ਤੇਜ਼ ਹੋ ਜਾਂਦੀ ਹੈ, ਕਦੇ ਘੱਟ ਜਾਂਦੀ ਹੈ, ਕਦੇ ਮਿਸ ਮਾਰਨ ਲੱਗ ਜਾਂਦੀ ਹੈ, ਜਿਹਨੂੰ ਪਲਪੀਟੇਸ਼ਨ ਕਹਿੰਦੇ ਹੈਗੇ ਆ। ਹੱਡੀਆਂ ਅਤੇ ਦੰਦ ਕਮਜ਼ੋਰ ਹੋਣ ਲੱਗ ਜਾਂਦੇ ਨੇ, ਜੋੜਾਂ 'ਚ ਜਿਹੜੀ ਉਹ ਦਰਦ ਹੋਣ ਲੱਗ ਜਾਂਦਾ ਹੈ, ਵਾਲ ਝੜਨ ਲੱਗ ਜਾਂਦੇ ਨੇ, ਮੋਤੀਆ ਆਉਣ ਲੱਗ ਜਾਂਦਾ ਹੈ। ਇਹਨਾਂ ਨੂੰ ਕੰਟਰੋਲ ਕਰਨਾ ਹੁੰਦਾ, ਨਰਵਸ ਸਿਸਟਮ ਦੀਆਂ ਪ੍ਰੋਬਲਮਾਂ ਆਉਣ ਲੱਗ ਜਾਂਦੀਆਂ, ਨੀਂਦ ਜਿਹੜੀ ਹੈ ਉਹ ਗੜਬੜ ਹੋ ਜਾਂਦੀ ਹੈ ਅਤੇ ਇਹ ਇੱਦਾਂ ਦੀ ਜਿਹੜੀ ਹੈ ਉਹ ਬੰਦੇ ਦੇ ਅੰਦਰ ਜਿਹੜੀਆਂ ਪ੍ਰੋਬਲਮਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਅਤੇ ਗੁਰਦੇ ਦੇ ਸੰਬੰਧ ਵਿੱਚ ਸਮੱਸਿਆ ਆਉਣ ਲੱਗ ਜਾਂਦੀਆਂ, ਨਿਊਰੋ ਮਸਕੂਲਰ ਸਿਸਟਮ ਜਿਹੜਾ ਉਹ ਪ੍ਰਭਾਵਿਤ ਹੋ ਜਾਂਦਾ ਹੈਗਾ, ਹੱਥ ਪੈਰ ਲੱਤਾਂ ਦੇ ਵਿੱਚ ਜਲਨ ਮਹਿਸੂਸ ਹੋਣ ਲੱਗ ਜਾਂਦੀ ਹੈ, ਮਾਸਪੇਸ਼ੀਆਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਕੜਵੱਲ ਪੈਣ ਲੱਗ ਜਾਂਦੇ ਨੇ, ਜਿਹਨੂੰ ਨਸਾਂ ਚੜ੍ਹਨੀਆਂ ਵੀ ਸ਼ੁਰੂ ਕਹਿੰਦੇ ਆ, ਮਾਸਪੇਸ਼ੀਆਂ ਜਿਹੜੀਆਂ ਉਹ ਕ੍ਰੈਂਪਸ ਪੈਣ ਲੱਗ ਜਾਂਦੇ ਨੇ। ਬੰਦਾ ਕੋਈ ਚੀਜ਼ ਨਿਗਲਦਾ ਹੈ ਤਾਂ ਉਸ ਨੂੰ ਅੰਦਰ ਨਿਗਲਣ ਲੱਗਿਆਂ ਵੀ ਉਹਨੂੰ ਪਰੇਸ਼ਾਨੀ ਹੁੰਦੀ ਹੈ, ਥਕਾਵਟ ਹੁੰਦੀ ਹੈ। ਇਸ ਤੋਂ ਇਲਾਵਾ ਮਾਸਪੇਸ਼ੀਆਂ 'ਚ ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਆਉਂਦੀਆਂ ਨੇ, ਘਬਰਾਹਟ ਹੋਣ ਲੱਗ ਜਾਂਦੀ ਹੈ, ਸੁੰਨਪਣ ਹੋਣ ਲੱਗ ਜਾਂਦਾ। ਇਸ ਤੋਂ ਇਲਾਵਾ ਆਵਾਜ਼ ਦੇ ਵਿੱਚ ਬੰਦੇ ਦੀ ਬਦਲਾਅ ਆ ਜਾਂਦਾ। ਨਿਊਰੋਮਸਕੂਲਰ ਚਿੜਚਿੜਾਪਨ ਵੀ ਆਉਣ ਲੱਗ ਜਾਂਦਾ ਬੰਦੇ ਨੂੰ, ਬੰਦਾ ਗੱਲਾਂ ਭੁੱਲਣ ਲੱਗ ਜਾਂਦਾ, ਜਿਹਨੂੰ ਡਿਮੈਂਸ਼ੀਆ ਕਹਿੰਦੇ ਹੈਗੇ ਆ। ਗੁਰਦੇ ਸੰਬੰਧੀ ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਆਉਣ ਲੱਗ ਜਾਂਦੀਆਂ। ਪਰ ਜਿਨ੍ਹਾਂ ਦੇ ਬੰਦਿਆਂ ਦੇ ਅੰਦਰ calcium ਜਿਹੜਾ ਉਹ ਹੌਲੀ ਹੌਲੀ ਘਟਦਾ ਹੈਗਾ, ਤਾਂ ਉਹ ਕਈ ਵਾਰੀ ਉਹਨਾਂ ਦੇ ਜਿਹੜੇ ਲੱਛਣ ਨੇ ਉਹਨਾਂ ਦੇ ਅੰਦਰ ਉਹ ਕਾਫੀ ਦੇਰ ਬਾਅਦ ਆਉਂਦੇ ਨੇ। ਪਰ ਫਿਰ ਵੀ ਜਿਹੜੇ ਸ਼ੁਰੂਆਤੀ ਲੱਛਣ ਹੁੰਦੇ ਨੇ ਉਹਨਾਂ ਦੇ ਵਿੱਚ ਵੀ ਰੁੱਖੇ ਵਾਲ, ਨਹੁੰ ਟੁੱਟਣ ਲੱਗ ਜਾਂਦੇ ਨੇ, ਸਕਿੰਨ ਕਮਜ਼ੋਰ ਹੋ ਜਾਂਦੀ ਹੈ ਜਾਂ ਉਹਨਾਂ ਸਕਿੰਨ ਜਿਹੜੀ ਰੁੱਖੀ ਹੋਣ ਲੱਗਦੀ ਹੈ, ਖਾਰਿਸ਼ ਹੋਣ ਲੱਗਦੀ ਹੈ, ਮੋਤੀਆਬਿੰਦ ਹੋਣ ਲੱਗਦਾ, ਦੰਦ ਖਰਾਬ ਹੋਣ ਲੱਗ ਜਾਂਦੇ ਨੇ। ਇਸ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਆਉਣ ਲੱਗ ਜਾਂਦੀਆਂ ਹੈਗੀਆਂ ਨੇ। ਹੁਣ ਆਈਏ ਵੀ ਜੇਕਰ ਇਹ ਸਮੱਸਿਆਵਾਂ ਆਉਂਦੀਆਂ ਨੇ ਤੇ ਉਹਦੇ ਪਿੱਛੇ ਦੇ ਕਾਰਨ ਕੀ ਹੁੰਦੇ ਨੇ, ਕਿਉਂ? ਹੁਣ ਮੰਨ ਲਓ ਵੀ ਆਪਾਂ ਹੱਡੀਆਂ ਤੇ ਮਾਸਪੇਸ਼ੀਆਂ ਦੇ ਵਿੱਚ ਦਰਦ ਦੀ ਗੱਲ ਕਰ ਰਹੇ ਹਾਂ, ਤੇ ਕਿਉਂ ਹੁੰਦਾ, ਕੀ ਹੁੰਦਾ ਇਹਦੇ ਅੰਦਰ, ਬਾਡੀ ਦੇ ਅੰਦਰ, ਜਿਹਦੇ ਕਰਕੇ ਹੱਡੀਆਂ ਤੇ ਮਾਸਪੇਸ਼ੀਆਂ ਦੇ ਵਿੱਚ ਦਰਦ ਹੋਣ ਲੱਗਦਾ? ਹੱਡੀਆਂ ਤੇ ਮਾਸਪੇਸ਼ੀਆਂ ਨੂੰ ਜਿਹੜਾ ਮਜ਼ਬੂਤੀ ਦੇਣ ਦਾ ਕੰਮ ਜਿਹੜਾ ਹੁੰਦਾ ਉਹ calcium ਦਾ ਹੁੰਦਾ, ਤੇ ਜੇਕਰ calcium ਘੱਟ ਜੇ ਤਾਂ ਹੱਡੀਆਂ ਪਤਲੀਆਂ ਹੋਣ ਲੱਗ ਜਾਂਦੀਆਂ ਨੇ, ਕਮਜ਼ੋਰ ਹੋਣ ਲੱਗ ਜਾਂਦੀਆਂ ਨੇ, ਭੁਰਨ ਲੱਗ ਜਾਂਦੀਆਂ ਨੇ, ਹੱਡੀਆਂ ਦੇ ਵਿੱਚ ਖਣਿਜ ਪਦਾਰਥਾਂ ਦੀ ਕਮੀ ਹੋਣ ਲੱਗ ਜਾਂਦੀ ਹੈ। ਇਸ ਕਰਕੇ ਹੱਡੀਆਂ ਦੇ ਵਿੱਚ ਦਰਦ ਹੁੰਦਾ। calcium ਮਾਸਪੇਸ਼ੀਆਂ ਨੂੰ ਆਰਾਮ ਦਿੰਦਾ, ਮਾਸਪੇਸ਼ੀਆਂ ਨੂੰ ਮਜ਼ਬੂਤ ਬਣਾਉਂਦਾ। ਇਸ ਲਈ ਜਦੋਂ ਸਰੀਰ 'ਚ calcium ਦੀ ਕਮੀ ਹੁੰਦੀ ਹੈ ਤਾਂ ਮਾਸਪੇਸ਼ੀਆਂ ਦੇ ਵਿੱਚ ਕ੍ਰੈਂਪਸ ਪੈਣ ਲੱਗ ਜਾਂਦੇ ਨੇ, ਇਹ ਮਤਲਬ ਜਿਵੇਂ ਕੜਵੱਲ ਵੀ ਪੈਣ ਲੱਗ ਜਾਂਦੇ ਨੇ, ਖਿੱਚੀਆਂ ਜਾਂਦੀਆਂ ਨੇ, ਦਰਦ ਸ਼ੁਰੂ ਹੋ ਜਾਂਦਾ ਤੇ ਕਿਉਂਕਿ ਮਾਸਪੇਸ਼ੀਆਂ ਕਮਜ਼ੋਰ ਹੋ ਜਾਂਦੀਆਂ ਨੇ, ਥੋੜ੍ਹੀ ਦੇਰ ਦੇ ਵਿੱਚ ਹੀ ਥੱਕ ਜਾਂਦੀਆਂ ਨੇ, ਤੇ ਇਸ ਕਰਕੇ ਜਿਹੜਾ ਇਹ ਮਾਸਪੇਸ਼ੀਆਂ ਦੇ ਵਿੱਚ ਦਰਦ ਹੁੰਦਾ ਤੇ ਪ੍ਰੋਬਲਮ ਆਉਣ ਲੱਗ ਜਾਂਦੀ ਹੈ। calcium ਦੀ ਕਮੀ ਜਿਹੜੀ ਆ ਉਹ ਨਰਵਸ ਸਿਸਟਮ, ਜਿਹਨੂੰ ਜਿਹੜਾ ਨਰਵਸ ਸਿਸਟਮ ਜਿਹੜਾ ਉਹਦੇ ਨਾਲ ਕਮਜ਼ੋਰ ਪੈ ਜਾਂਦਾ, ਕਿਉਂਕਿ calcium ਨਰਵਸ ਸਿਸਟਮ ਨੂੰ ਕੰਟਰੋਲ ਕਰਦਾ ਤੇ ਇਹਦੀ ਕਮੀ ਜਿਹੜੀ ਆ ਉਹ ਫਿਰ ਨਰਵਸ ਸਿਸਟਮ ਨੂੰ ਵੀ ਪ੍ਰਭਾਵਿਤ ਕਰਦੀ ਹੈ, ਜਿਹਦੀ ਵਜ੍ਹਾ ਦੇ ਕਰਕੇ ਮਾਸਪੇਸ਼ੀਆਂ ਦੇ ਵਿੱਚ ਦਰਦ ਹੁੰਦਾ। ਫਿਰ ਆਈਏ ਵੀ ਥਕਾਵਟ ਤੇ ਕਮਜ਼ੋਰੀ। ਹੁਣ ਮੰਨ ਲਓ ਆਪਾਂ ਕਹਿ ਤਾਂ ਦਿੱਤਾ ਵੀ ਥਕਾਵਟ ਤੇ ਕਮਜ਼ੋਰੀ ਹੁੰਦੀ ਹੈ, ਪਰ ਕਿਉਂ ਹੁੰਦੀ ਹੈ? ਇਹਦੇ ਪਿੱਛੇ ਦੇ ਕੀ ਕਾਰਨ, ਅੰਦਰ ਕੀ ਹੋ ਰਿਹਾ ਹੁੰਦਾ ਵੀ ਜਿਹਦੇ ਨਾਲ ਜਿਹੜੀ ਹੈ ਥਕਾਵਟ ਤੇ ਕਮਜ਼ੋਰੀ ਹੋਣ ਲੱਗ ਜਾਂਦੀ ਹੈ? calcium ਜਿਹੜਾ, ਜੇਕਰ ਆਪਾਂ ਇਹਦੀ ਡੂੰਘਾਈ ਤੇ ਜਾਈਏ ਤਾਂ calcium ਹਾਰਮੋਨ ਜਿਹੜਾ ਉਹਦਾ ਬੈਲੈਂਸ ਬਣਾ ਕੇ ਰੱਖਣ ਦੇ ਵਿੱਚ ਮਦਦ ਕਰਦਾ, ਜਦੋਂ ਕਿ ਇਹਦੀ ਕਮੀ ਜਿਹੜੀ ਹੈ ਉਹ ਹਾਰਮੋਨਲ ਇੰਬੈਲੈਂਸਿੰਗ ਦਿੰਦੀ ਹੈ, ਜਿਹਦੀ ਵਜ੍ਹਾ ਕਰਕੇ ਥਕਾਵਟ ਤੇ ਕਮਜ਼ੋਰੀ ਹੁੰਦੀ ਹੈ। ਰੈੱਡ ਬਲੱਡ ਸੈੱਲ ਜਿਹੜੇ ਨੇ ਉਹਨਾਂ ਨੂੰ, ਲਾਲ ਸੈੱਲ ਜਿਹੜੇ ਨੇ ਉਹ ਉਹਨਾਂ ਦੇ ਪੈਦਾਵਾਰ ਦੇ ਵਿੱਚ calcium ਮਦਦ ਕਰਦਾ, ਤੇ ਜਦੋਂ calcium ਦੀ ਕਮੀ ਹੁੰਦੀ ਹੈ ਜਾਂ calcium ਸਰੀਰ ਦੇ ਵਿੱਚ ਗੜਬੜ ਹੁੰਦਾ ਤਾਂ ਰੈੱਡ ਬਲੱਡ ਸੈੱਲ ਜਿਹੜੇ ਨੇ ਉਹ ਘੱਟ ਜਾਂਦੇ ਨੇ, ਜਿਹੜੇ ਕਿ ਥਕਾਵਟ ਤੇ ਕਮਜ਼ੋਰੀ ਦਾ ਕਾਰਨ ਬਣਦੇ ਨੇ। ਇਸ ਤੋਂ ਇਲਾਵਾ ਸਰੀਰ ਦੇ ਵਿੱਚ calcium ਆਕਸੀਜਨ ਦੀ ਸਪਲਾਈ ਦੇ ਵਿੱਚ ਵੀ ਕਾਫੀ ਮਦਦ ਕਰਦਾ ਹੈਗਾ, ਤੇ ਜਦੋਂ calcium ਸਰੀਰ ਦੇ ਵਿੱਚ ਘੱਟ ਜਾਂਦਾ ਤਾਂ ਸਰੀਰ ਦੇ ਵਿੱਚ ਆਕਸੀਜਨ ਦੀ ਕਮੀ ਜਿਹੜੀ ਹੋ ਜਾਂਦੀ ਹੈ, ਜਿਹਦੇ ਕਰਕੇ ਥਕਾਵਟ ਹੋ ਜਾਂਦੀ ਹੈ। ਥੋੜ੍ਹੀ ਦੇਰ ਚੱਲ ਕੇ ਹੀ ਥਕਾਵਟ ਹੋ ਜਾਂਦੀ ਹੈ, ਬੰਦੇ ਨੂੰ ਸਾਹ ਚੜ੍ਹਨ ਲੱਗ ਜਾਂਦਾ ਹੈ।
ਤੇ ਕਿਉਂਕਿ ਸਰੀਰ ਦੇ ਵਿੱਚ ਆਕਸੀਜਨ ਜਿਹੜਾ ਉਹ ਸਹੀ ਢੰਗ ਨਾਲ ਨਹੀਂ ਜਾ ਰਿਹਾ, ਤਾਂ ਮਤਲਬ ਬਲੱਡ ਸਪਲਾਈ ਨਹੀਂ ਜਾ ਰਹੀ, ਕਿਉਂਕਿ ਬਲੱਡ ਦੇ ਵਿੱਚ ਹੀ ਜਿਹੜਾ ਆਕਸੀਜਨ ਜਾਣੀ ਹੈਗੀ, ਬਲੱਡ ਸਪਲਾਈ ਜਿਹੜੀ ਉਹ ਸਹੀ ਢੰਗ ਨਾਲ ਨਹੀਂ। ਹੁਣ ਜੇ ਬਲੱਡ ਸਪਲਾਈ ਆਪਣੇ ਅੰਗਾਂ ਕੋਲ ਸਹੀ ਨਹੀਂ ਚੱਲੇਗੀ ਤਾਂ ਸਰੀਰ ਦੇ ਵਿੱਚ ਜਿਹੜੀ ਆ ਉਹ ਨਾ ਤਾਂ ਨਿਊਟ੍ਰੀਸ਼ਨ ਜਾਣਗੇ ਬਾਡੀ ਦੇ ਅੰਦਰ ਹਰੇਕ ਅੰਗ ਕੋਲੇ, ਨਾ ਹਾਰਮੋਨਲ ਟਰੈਵਲਿੰਗ ਹੋਏਗੀ, ਹਾਰਮੋਨ ਪਹੁੰਚ ਪਾਉਣਗੇ, ਨਾ ਉਹਦੇ 'ਚ ਪਾਣੀ ਜਾਏਗਾ, ਨਾ ਖਾਣਾ ਜਾਏਗਾ। ਹਰੇਕ ਕੰਮ ਜਿਹੜਾ ਬਾਡੀ ਦੇ ਜਿਹੜੇ ਹੈਗੇ ਨੇ ਉਹ ਬਲੱਡ ਦੇ ਥਰੂ ਹੋਣਾ ਤੇ ਆਕਸੀਜਨ ਵੀ ਬਲੱਡ ਦੇ ਥਰੂ ਹੋਣੀ। ਇਹਦਾ ਮਤਲਬ ਕੀ ਆ? ਬਲੱਡ ਜਿਹੜਾ ਸਰਕੂਲੇਸ਼ਨ ਦੇ ਵਿੱਚ ਗੜਬੜ ਆ ਗਈ, ਤੇ ਜਦੋਂ ਬਲੱਡ ਸਰਕੂਲੇਸ਼ਨ 'ਚ ਗੜਬੜ ਆ ਗਈ ਤੇ ਫਿਰ ਸਰੀਰ ਦੇ ਵਿੱਚ ਥਕਾਵਟ ਤੱਕ ਹੀ ਹੋਰ ਬਹੁਤ ਸਾਰੇ ਰੋਗ ਜਿਹੜੇ ਨੇ ਉਹ ਪੈਦਾ ਹੋ ਜਾਣਗੇ। ਇਸ ਤੋਂ ਇਲਾਵਾ ਸਰੀਰ ਦੇ ਵਿੱਚ ਜਿਹੜਾ calcium ਜਿਹੜਾ ਉਹ ਬਦਹਜਮੀ, ਸਰੀਰ ਦੇ ਵਿੱਚ ਜਿਹੜਾ calcium ਹੈ ਉਹ ਪਾਚਨ ਤੰਤਰ ਦੇ ਵਿੱਚ ਵੀ ਮਦਦ ਕਰਦਾ, ਤੇ ਜਦੋਂ ਸਰੀਰ ਦੇ ਵਿੱਚ calcium ਦੀ ਕਮੀ ਹੁੰਦੀ ਹੈ ਤਾਂ ਫਿਰ ਬਦਹਜਮੀ ਹੋ ਜਾਂਦੀ ਹੈ, ਤੇ ਜਦੋਂ ਬਦਹਜਮੀ ਦੀ ਸ਼ਿਕਾਇਤ ਹੁੰਦੀ ਹੈ ਤਾਂ ਸਰੀਰ ਦੇ ਵਿੱਚ ਪੋਸ਼ਕ ਤੱਤਾਂ ਦੀ ਕਮੀ ਹੁੰਦੀ। ਹੁਣ ਸਰੀਰ ਨੂੰ ਜਦੋਂ ਸਰੀਰ ਨੇ ਖਾਣਾ ਹਜਮ ਕੀਤਾ ਤਾਂ ਉਹਦੇ ਵਿੱਚੋਂ ਪੋਸ਼ਕ ਤੱਤ ਕੱਢ ਲਏ, ਪੋਸ਼ਕ ਤੱਤ ਕੱਢ ਕੇ ਫਿਰ ਉਹਦੀਆਂ ਸੱਤ ਧਾਤੂਆਂ ਬਣਦੀਆਂ ਨੇ: ਰਸ, ਰਕਤ, ਮਾਸ, ਮੇਦ, ਅਸਥੀ, ਮੱਜਾ, ਸ਼ੁਕਰ। ਹੁਣ ਜੇ ਸੱਤੇ ਧਾਤੂਆਂ ਪੋਸ਼ਕ ਤੱਤ ਹੀ ਨਾ ਨਿਕਲੇ ਵਿੱਚੋਂ, ਬਦਹਜਮੀ ਹੋ ਗਈ ਤੇ ਪੋਸ਼ਕ ਤੱਤ ਹੀ ਨਾ ਨਿਕਲੇ, ਤਾਂ ਫਿਰ ਸਰੀਰ ਦੇ ਅੰਦਰ ਸਾਰੇ ਤੱਤਾਂ ਦੀ ਕਮੀ ਆਉਣ ਲੱਗ ਜਾਂਦੀ ਹੈ, ਤੇ ਇਹਦੇ ਨਾਲ ਜਿਹੜੀ ਹੈ ਥਕਾਵਟ ਤੇ ਕਮਜ਼ੋਰੀ ਹੁੰਦੀ ਹੈ, ਹੋਰ ਬਹੁਤ ਸਾਰੇ ਜਿਹੜੇ ਰੋਗ ਨੇ ਉਹ ਸਾਡੇ ਸਰੀਰ ਨੂੰ ਘੇਰਨਾ ਸ਼ੁਰੂ ਕਰਦੇ ਨੇ। ਇੱਕ ਕਾਰਨ ਇਹਦਾ ਜਿਹੜਾ ਮੇਜਰ ਕਾਰਨ ਹੈ calcium ਦੀ ਕਮੀ ਦਾ, ਉਹ ਆਪਣਾ ਜੇਕਰ ਆਪਾਂ ਗੱਲ ਕਰੀਏ ਤਾਂ ਉਹ ਦੁੱਧ ਵੀ ਮੰਨਿਆ ਜਾਂਦਾ। ਹੁਣ ਬਹੁਤ ਸਾਰੇ ਲੋਕੀ ਕਹਿਣਗੇ ਵੀ ਦੁੱਧ ਤਾਂ ਆਪਣੇ ਆਪ calcium ਹੁੰਦਾ, ਪਰ ਦੁੱਧ ਦਾ calcium ਜਿਹੜਾ ਉਹ ਸਿਰਫ 2 ਸਾਲ ਦੇ ਬੱਚੇ ਦੇ ਲਈ ਜਿਹੜਾ ਉਹੀ ਕਾਰਗਰ ਮੰਨਿਆ ਜਾਂਦਾ, ਅਦਰਵਾਈਜ਼ ਜਿਹੜਾ ਉਹ ਦੁੱਧ ਦਾ calcium ਵੱਡੇ ਬੰਦੇ ਲਈ ਨਹੀਂ ਹੁੰਦਾ। ਮੇਰਾ ਇੱਥੇ ਸਵਾਲ ਤੁਹਾਨੂੰ ਇਹ ਦਰਸ਼ਕਾਂ ਨੂੰ ਇਹ ਹੋਏਗਾ ਕਿ ਕਦੇ ਕਿਸੇ ਵੀ ਧਰਤੀ ਦੇ ਉੱਤੇ ਕਿਸੇ ਵੀ ਪ੍ਰਾਣੀ ਨੂੰ ਤੁਸੀਂ ਦੇਖਿਆ, ਕਿਸੇ ਹੋਰ ਪ੍ਰਾਣੀ ਨੂੰ ਦੇਖਿਆ ਜਿਹੜਾ ਕਿਸੇ ਹੋਰ ਪ੍ਰਾਣੀ ਦਾ ਦੁੱਧ ਪੀਂਦਾ ਹੋਵੇ? ਨਹੀਂ ਹੋਏਗਾ, ਅਜਿਹਾ ਬਿਲਕੁਲ ਨਹੀਂ ਹੋਏਗਾ, ਕਿਉਂਕਿ ਕੋਈ ਵੀ ਧਰਤੀ ਦਾ ਪ੍ਰਾਣੀ ਕਿਸੇ ਦੂਜੇ ਪ੍ਰਾਣੀ ਦਾ ਦੁੱਧ ਨਹੀਂ ਪੀਂਦਾ। ਸਿਰਫ ਇੱਕ ਇਨਸਾਨ ਹੈ ਜਿਹੜਾ ਕਿ ਦੂਸਰੇ ਪ੍ਰਾਣੀਆਂ ਦਾ ਦੁੱਧ ਪੀਂਦਾ ਹੈਗਾ। ਤੇ ਇਹੋ ਕਾਰਨ ਹੈ ਕਿ ਜਿਹੜਾ ਇਨਸਾਨ ਨੂੰ ਜਿਹੜਾ ਉਹ ਬਹੁਤ ਸਾਰੇ ਹੱਡੀਆਂ ਦੇ ਰੋਗ, ਦੰਦਾਂ ਦੇ ਰੋਗ ਤੇ ਹੋਰ ਬਹੁਤ ਸਾਰੇ ਰੋਗ ਨੇ। ਹੁਣ ਇਹਦੇ ਪਿੱਛੇ ਦੇ ਕਾਰਨ ਆਪਾਂ ਜਾਣਦੇ ਹਾਂ। ਇਹਦੇ ਪਿੱਛੇ ਦਾ ਕਾਰਨ ਹੈ, ਜਦੋਂ ਇਨਸਾਨ ਦੁੱਧ ਪੀਂਦਾ ਤਾਂ ਸਰੀਰ ਦਾ ਪੀਐਚ ਲੈਵਲ, ਯਾਨੀ ਕਿ ਸਰੀਰ ਦੇ ਅੰਦਰ ਪਾਵਰ ਆਫ ਹਾਈਡਰੋਜਨ ਦਾ ਜਿਹੜਾ ਲੈਵਲ ਹੁੰਦਾ, ਜੇ ਆਪਾਂ ਸਿੱਧਾ ਕਰੀਏ ਤਾਂ ਤੇਜ਼ਾਬੀ ਮਾਦਾ ਜਿਹੜਾ ਬਾਡੀ ਦਾ ਉਹ ਵੱਧ ਜਾਂਦਾ। ਤੇ ਜਦੋਂ ਤੇਜ਼ਾਬੀ ਮਾਦਾ ਵੱਧਦਾ ਤੇ ਉਸ ਨੂੰ ਨਿਊਟਰਲਾਈਜ਼ ਕਰਨ ਲਈ, ਉਸ ਨੂੰ ਘਟਾਉਣ ਲਈ ਬਾਡੀ ਨੂੰ ਚਾਹੀਦਾ ਹੁੰਦਾ calcium. ਮਤਲਬ ਜੇ ਤੁਸੀਂ ਇਸ ਚੀਜ਼ ਨੂੰ ਉਹ ਦੇਖਣਾ ਵੀ ਚਾਹੁੰਦੇ ਹੋ ਤੇ ਜਿਨ੍ਹਾਂ ਮਾਤਾਵਾਂ ਭੈਣਾਂ ਨੂੰ calcium ਜਾਂ ਬੱਚਿਆਂ ਨੂੰ ਜਾਂ ਜਿਹੜੇ ਵੀ ਇਨਸਾਨ ਨੂੰ ਤੇਜ਼ਾਬ ਬਣਦਾ ਹੈਗਾ, ਤਾਂ ਉਹ calcium ਦੇ ਰੂਪ ਦੇ ਵਿੱਚ, ਮੈਂ ਅੱਗੇ ਚੱਲ ਕੇ ਦੱਸਾਂ ਵੀ ਕਿਹੜੀ ਕਿਹੜੀਆਂ ਚੀਜ਼ਾਂ ਦੇ ਵਿੱਚ calcium ਹੁੰਦਾ ਹੈਗਾ। ਉਹ ਤੁਸੀਂ calcium ਲੈ ਲਿਓ ਥੋੜ੍ਹਾ ਜਿਹਾ, ਥੋੜ੍ਹੇ ਦੇਰ ਬਾਅਦ ਹੀ ਤੁਹਾਨੂੰ ਜਿਹੜਾ ਉਹ ਤੇਜ਼ਾਬ ਦੇ ਜਿਹੜੀ ਸਮੱਸਿਆ ਆ ਰਹੀ ਹੈ, ਉਹਦੇ ਤੋਂ ਤੁਹਾਨੂੰ ਆਰਾਮ ਮਿਲਣਾ ਸ਼ੁਰੂ ਹੋ ਜਾਏਗਾ। ਸੋ calcium ਨੂੰ ਸਰੀਰ ਜਿਹੜਾ, ਜਦੋਂ ਬਾਡੀ ਦੇ ਅੰਦਰ ਤੇਜ਼ਾਬੀ ਮਾਤਰਾ ਵੱਧਦਾ, ਤਾਂ ਸਰੀਰ ਨੂੰ calcium ਨੂੰ ਨਿਊਟਰਲਾਈਜ਼ ਕਰਨ ਲਈ, ਤੇਜ਼ਾਬ ਨੂੰ ਨਿਊਟਰਲਾਈਜ਼ ਕਰਨ ਲਈ calcium ਜ਼ਰੂਰੀ ਚਾਹੀਦਾ ਹੁੰਦਾ। ਤਾਂ calcium ਬਾਡੀ ਦੇ ਵਿੱਚ ਪਹਿਲਾਂ ਹੀ ਘੱਟ ਹੈ, ਤਾਂ ਲਿਹਾਜ਼ਾ ਜਦੋਂ calcium ਅੰਦਰ ਹੈ ਨਹੀਂ, ਬਾਡੀ ਨੇ ਤੇਜ਼ਾਬ ਨੂੰ ਨਿਊਟਰਲਾਈਜ਼ ਕਰਨਾ, ਤਾਂ ਫਿਰ ਉਹ ਕੀ ਕਰਦੀ ਹੈ? ਜਾਂ ਤਾਂ ਦੰਦਾਂ ਚੋਂ calcium ਖਿੱਚ ਲੈਂਦੀ ਹੈ ਜਾਂ ਫਿਰ ਹੱਡੀਆਂ ਚੋਂ calcium ਖਿੱਚ ਲੈਂਦੀ ਹੈ, ਕਿਉਂਕਿ ਸਰੀਰ ਨੇ ਹਰ ਹਾਲਤ 'ਚ ਆਪਣੇ ਆਪ ਨੂੰ ਬਚਾਉਣਾ। ਜੇਕਰ ਬਲੱਡ ਦੇ ਵਿੱਚ ਤੇਜ਼ਾਬੀ ਮਾਦਾ ਵੱਧਦਾ, ਤਾਂ ਇਨਸਾਨ ਦੀ ਅੱਗੇ ਚੱਲ ਕੇ ਗੰਭੀਰ ਸਮੱਸਿਆਵਾਂ ਹੋ ਜਾਂਦੀਆਂ ਨੇ, ਜਿਹੜੀਆਂ ਕਿ ਅੱਗੇ ਚੱਲ ਕੇ ਬਹੁਤ ਵੱਡੇ ਲੈਵਲ ਦੇ ਉੱਤੇ ਇੱਥੋਂ ਤੱਕ ਕਿ ਮੌਤ ਵੱਲ ਵੀ ਇਨਸਾਨ ਨੂੰ ਧੱਕ ਕੇ ਲਿਜਾ ਸਕਦੀ ਹੈ। ਸੋ ਸਰੀਰ ਨੇ ਆਪਣੇ ਆਪ ਨੂੰ ਬਚਾਉਣਾ ਹੁੰਦਾ, ਉਹ ਹੱਡੀਆਂ ਤੇ ਦੰਦਾਂ ਦੇ ਵਿੱਚੋਂ calcium ਖਿੱਚ ਕੇ ਤੇ ਉਹ ਤੇਜ਼ਾਬ ਨੂੰ ਨਿਊਟਰਲਾਈਜ਼ ਕਰਦਾ। ਇਹੋ ਕਾਰਨ ਹੈ ਕਿ ਅੱਜ ਦੀ ਡੇਟ ਦੇ ਵਿੱਚ ਤੁਸੀਂ ਦੇਖੋਗੇ, ਜ਼ਿਆਦਾਤਰ ਪੰਜਾਬੀ ਜਿਹੜੇ ਨੇ ਜਾਂ ਜਿਹੜੇ ਵੀ ਇਨਸਾਨ ਦੁੱਧ ਪੀਂਦੇ ਨੇ, ਜ਼ਿਆਦਾਤਰ ਲੋਕ ਜਿਹੜੇ ਨੇ ਉਹ ਹੱਡੀਆਂ ਤੇ ਦੰਦਾਂ ਦੇ ਰੋਗਾਂ ਨਾਲ ਪੀੜਿਤ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿ ਹੱਡੀਆਂ ਤੇ ਦੰਦਾਂ ਦੇ ਡਾਕਟਰਾਂ ਕੋਲ ਤੁਹਾਨੂੰ ਸਭ ਤੋਂ ਵੱਧ ਭੀੜ ਨਜ਼ਰ ਆਏਗੀ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਕਾਰਨ ਹੈ ਜੀ ਕਿ ਜਿਹੜਾ ਹੱਡੀਆਂ ਤੇ ਦੰਦਾਂ ਦੇ ਰੋਗਾਂ ਦੇ ਲਈ ਦੁੱਧ ਵੀ ਇੱਕ ਜ਼ਿੰਮੇਵਾਰ ਜਿਹੜੀ ਆ ਉਹ ਚੀਜ਼ ਮੰਨੀ ਜਾਂਦੀ ਹੈ। ਹੁਣ ਅੱਗੇ ਆਈਏ, ਆਪਾਂ ਗੱਲ ਕਰਦੇ ਹਾਂ ਨਹੁੰ ਤੇ ਨਹੁੰ ਜਿਹੜੇ ਟੁੱਟ ਜਾਂਦੇ ਨੇ ਜਾਂ ਕਮਜ਼ੋਰ ਹੋ ਜਾਂਦੇ ਨੇ, ਇਹ ਵੀ ਇੱਕ ਜਿਹੜਾ calcium ਦਾ ਕਮੀ ਦਾ ਕਾਰਨ ਮੰਨਿਆ ਜਾਂਦਾ। ਹੁਣ ਟੁੱਟ ਜਾਂਦੇ ਨੇ, ਕਮਜ਼ੋਰ ਹੋ ਜਾਂਦੇ ਨੇ, ਕਿਵੇਂ? ਸਵਾਲ ਹੋਏਗਾ ਕਿਵੇਂ? ਤਾਂ ਇਹਦੇ ਲਈ ਆਪਾਂ ਦੱਸ ਦਈਏ ਕਿ calcium ਜਿਹੜਾ ਨਹੁੰਆਂ ਨੂੰ ਵੀ, ਨਹੁੰ ਵੀ ਇੱਕ ਹੱਡੀ ਦਾ ਇੱਕ ਰੂਪ ਮੰਨਿਆ ਜਾਂਦਾ ਹੈ। calcium ਜਿਹੜਾ ਨਹੁੰਆਂ ਨੂੰ ਮਜ਼ਬੂਤ ਬਣਾਉਂਦਾ, ਕੈਰਾਟਿਨ ਦੇ ਪੈਦਾਵਾਰ ਦੇ ਵਿੱਚ ਮਦਦ ਕਰਦਾ, ਵਿਟਾਮਿਨਾਂ ਦੇ ਜਿਹੜੇ ਅਬਜ਼ੌਰਪਸ਼ਨ, ਬਾਡੀ ਦੇ ਅੰਦਰ ਜਿਹੜੇ ਵਿਟਾਮਿਨ ਜਾ ਰਹੇ ਨੇ, ਅਬਜ਼ੌਰਬ ਕਰਨ ਦੇ ਵਿੱਚ ਮਦਦ ਕਰਦਾ। ਤੇ ਜਦੋਂ ਇਹਨਾਂ ਪੂਰੇ ਸਰੀਰ ਦੇ ਵਿੱਚ ਕੈਰਾਟਿਨ, calcium ਤੇ ਵਿਟਾਮਿਨਾਂ ਦੀ ਕਮੀ ਹੁੰਦੀ ਹੈ, ਤਾਂ ਸਰੀਰ ਦੇ ਅੰਦਰ ਜਿਹੜੇ ਨੇ ਉਹ ਅਜਿਹੇ ਬਦਲਾਅ ਆਉਂਦੇ ਨੇ ਕਿ ਨਹੁੰ ਜਿਹੜੇ ਨੇ ਉਹ ਕਮਜ਼ੋਰ ਹੋ ਜਾਂਦੇ ਨੇ, ਇਹਨਾਂ ਦਾ ਵਾਧਾ ਰੁਕ ਜਾਂਦਾ ਤੇ ਇਹ ਟੁੱਟਣ ਲੱਗ ਜਾਂਦੇ ਨੇ, ਸੁੱਕਣ ਲੱਗ ਜਾਂਦੇ ਨੇ, ਟੁੱਟਣ ਲੱਗ ਜਾਂਦੇ ਨੇ। ਤਾਂ ਅੱਗੇ ਵਧੀਏ ਤਾਂ ਵਾਲਾਂ ਦੇ ਉੱਤੇ ਵੀ ਜਿਹੜੇ ਜੇਕਰ calcium ਦੀ ਕਮੀ ਆਉਂਦੀ ਹੈ, ਤਾਂ ਵਾਲਾਂ ਦੇ ਉੱਤੇ ਵੀ ਜਿਹੜਾ ਇਹਦਾ ਬੜਾ ਵੱਡਾ ਅਸਰ ਹੁੰਦਾ। ਵਾਲ ਟੁੱਟਣ ਲੱਗ ਜਾਂਦੇ ਨੇ, ਕਮਜ਼ੋਰ ਹੋਣ ਲੱਗ ਜਾਂਦੇ ਨੇ, ਇੱਦਾਂ ਦੀਆਂ ਸਮੱਸਿਆਵਾਂ ਆਉਣ ਲੱਗ ਜਾਂਦੀਆਂ ਨੇ। ਹੁਣ ਸਵਾਲ ਆਏਗਾ ਕਿ ਵਾਲਾਂ ਦੇ ਨਾਲ calcium ਦਾ ਕੀ ਸੰਬੰਧ ਹੈ, ਬਾਡੀ ਦੇ ਅੰਦਰ ਕੀ ਹੁੰਦਾ ਜਿਹੜਾ ਵਾਲ ਵੀ ਜਿਹੜੇ ਝੜਨ ਲੱਗ ਜਾਂਦੇ ਨੇ, ਟੁੱਟਣ ਲੱਗ ਜਾਂਦੇ ਨੇ? ਤਾਂ ਇਹਦੇ ਪਿੱਛੇ ਦੀ ਜਿਹੜੀ ਸਾਇੰਸ ਹੈਗੀ ਹੈ, calcium ਵਾਲਾਂ ਦੇ ਰੋਮਾਂ ਨੂੰ, ਰੋਮ ਜਿਹੜੇ ਹੁੰਦੇ ਨੇ, ਉਹਨਾਂ ਨੂੰ ਮਜ਼ਬੂਤ ਕਰਦਾ ਹੈਗਾ, ਵਾਲਾਂ ਨੂੰ ਲੰਬਾ ਕਰਨ ਦੇ ਵਿੱਚ ਮਦਦ ਕਰਦਾ, ਵਾਲਾਂ ਦੇ ਵਿੱਚ ਨਮੀ ਬਰਕਰਾਰ ਰੱਖਣ 'ਚ ਮਦਦ ਕਰਦਾ। ਫਿਰ ਗੱਲ ਕਰਾਂਗੇ ਹਾਰਮੋਨਲ ਬੈਲੈਂਸਿੰਗ ਵਿੱਚ ਮਦਦ ਕਰਦਾ।
ਜਿਵੇਂ ਕਿ ਪਹਿਲਾਂ ਦੱਸਿਆ, ਵਿਟਾਮਿਨ ਜਿਹੜੇ ਹੈਗੇ ਨੇ ਉਹਨਾਂ ਨੂੰ ਉਹਨਾਂ ਦੀ ਅਬਜ਼ੌਰਪਸ਼ਨ ਦੇ ਵਿੱਚ ਮਦਦ ਕਰਦਾ ਹੈ, ਆਕਸੀਜਨ ਦੀ ਸਪਲਾਈ ਦੇ ਵਿੱਚ ਮਦਦ ਕਰਦਾ। ਤੇ ਜਦੋਂ calcium ਦੀ ਕਮੀ ਆਉਂਦੀ ਹੈ ਤਾਂ ਫਿਰ ਵਾਲ ਝੜਨ ਲੱਗ ਜਾਂਦੇ ਨੇ, ਰੁੱਖੇ ਹੋਣ ਲੱਗ ਜਾਂਦੇ ਨੇ, ਬੇਜਾਨ ਹੋਣ ਲੱਗ ਜਾਂਦੇ ਨੇ, ਟੁੱਟਣ ਲੱਗ ਜਾਂਦੇ ਨੇ, ਕਿਉਂਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਵਾਲਾਂ ਨੂੰ ਜਿਹੜੀ ਆ ਉਹ ਮਜ਼ਬੂਤੀ ਪ੍ਰਦਾਨ ਕਰ ਰਹੇ ਸੀਗੇ, ਤੇ ਜਦੋਂ ਇਹ ਘਟੀਆਂ ਤੇ ਫਿਰ ਵਾਲ ਜਿਹੜੇ ਨੇ ਉਹ ਜਿਹੜੀ ਆ ਮੁਸੀਬਤ 'ਚ ਆ ਜਾਂਦੇ ਨੇ। ਇਸ ਤੋਂ ਇਲਾਵਾ ਦੰਦਾਂ ਦੀਆਂ ਸਮੱਸਿਆਵਾਂ ਵੀ ਜਿਹੜੀ ਹੈ calcium ਨਾਲ ਜੁੜੀਆਂ ਹੋਈਆਂ ਨੇ, ਕਿਉਂਕਿ ਸਾਰੇ ਜਾਣਦੇ ਆ ਕਿ ਦੰਦ ਵੀ ਇੱਕ ਹੱਡੀ ਹੈ ਤੇ calcium ਜਿਹੜਾ ਉਹ ਹੱਡੀਆਂ ਨੂੰ ਬਣਾਉਣ ਦੇ ਵਿੱਚ, ਮਜ਼ਬੂਤੀ ਪ੍ਰਦਾਨ ਕਰਨ ਦੇ ਵਿੱਚ ਜਿਹੜਾ ਉਹ ਕਾਫੀ ਵੱਡਾ ਰੋਲ ਅਦਾ ਕਰਦਾ। ਇਸੇ ਤਰ੍ਹਾਂ ਦੰਦਾਂ ਦੇ ਨਾਲ ਨਾਲ ਮਸੂੜੇ ਜਿਹੜੇ ਨੇ, ਉਹ ਮਸੂੜੇ ਵੀ ਜਿਹੜੇ ਉਹ ਦੰਦਾਂ ਦੇ ਨਾਲ ਜੁੜੇ ਹੁੰਦੇ ਨੇ, ਤੇ ਇਹਨਾਂ ਦੀ ਮਸੂੜਿਆਂ ਦੀ ਮਜ਼ਬੂਤੀ ਦੇ ਤੇ ਦੰਦਾਂ ਦੀ ਮਜ਼ਬੂਤੀ ਦੇ ਲਈ ਜਿਹੜਾ calcium ਦਾ ਹੋਣਾ ਬਹੁਤ ਜ਼ਰੂਰੀ ਹੁੰਦਾ। ਦੰਦਾਂ ਦੀ ਸੈਂਸਿਟੀਵਿਟੀ, ਜਿਹਨੂੰ ਸੰਵੇਦਨਸ਼ੀਲਤਾ ਕਹਿੰਦੇ ਆ, ਇਹਨਾਂ ਨੂੰ ਕਾਬੂ ਵੀ ਜਿਹੜਾ calcium ਕਰਦਾ, ਦੰਦਾਂ ਦੀਆਂ ਜੜ੍ਹਾਂ ਨੂੰ ਮਜ਼ਬੂਤ ਕਰਦਾ, ਦੰਦਾਂ ਨੂੰ ਚਮਕਦਾਰ ਬਣਾਉਂਦਾ ਜਿਹੜਾ calcium ਹੈ। ਤੇ ਜਦੋਂ calcium ਦੀ ਕਮੀ ਹੁੰਦੀ ਹੈ ਫਿਰ ਦੰਦ ਕਮਜ਼ੋਰ ਵੀ ਹੋਣ ਲੱਗ ਜਾਂਦੇ ਨੇ, ਦੰਦ ਬੇਜਾਨ ਵੀ ਹੋਣ ਲੱਗ ਜਾਂਦੇ ਨੇ, ਦੰਦਾਂ ਦੇ ਵਿੱਚ ਸੰਵੇਦਨਸ਼ੀਲਤਾ, ਸੈਂਸਿਟੀਵਿਟੀ ਵੱਧ ਜਾਂਦੀ ਹੈ, ਤਾਂ ਠੰਡਾ ਤੱਤਾ ਲੱਗਣ ਲੱਗ ਜਾਂਦਾ, ਮਸੂੜੇ ਜਿਹੜੇ ਨੇ ਉਹ ਰੋਗੀ ਹੋ ਜਾਂਦੇ ਨੇ, ਦੰਦਾਂ ਦੀ ਚਮਕ ਮਰ ਜਾਂਦੀ ਹੈ ਤੇ ਦੰਦ ਟੁੱਟਣ ਲੱਗ ਜਾਂਦੇ ਨੇ ਤੇ ਦੰਦਾਂ ਦੇ ਹੋਰ ਬਹੁਤ ਸਾਰੇ ਜਿਹੜੇ ਰੋਗ ਆਉਣ ਲੱਗ ਜਾਂਦੇ ਨੇ। ਇੱਕ ਰੋਗ ਹੈਗਾ ਜੀ ਆਸਟੀਓਪੋਰੋਸਿਸ। ਆਸਟੀਓਪੋਰੋਸਿਸ ਵੈਸੇ ਤਾਂ ਗਠੀਏ ਦਾ ਇੱਕ ਰੂਪ ਮੰਨਿਆ ਜਾਂਦਾ। ਗਠੀਆ ਦੇ ਵਿੱਚ ਜੇ ਆਪਾਂ ਗੱਲ ਕਰੀਏ, ਇੱਕ ਤਾਂ ਰੂਮੇਟਾਇਡ ਆਰਥਰਾਈਟਸ, ਇੱਕ ਆਸਟੀਓ ਆਰਥਰਾਈਟਸ, ਇੱਕ ਆ ਗਿਆ ਆਸਟੀਓਪੋਰੋਸਿਸ, ਇੱਕ ਆ ਗਿਆ ਗਾਊਟ। ਇਸ ਤਰ੍ਹਾਂ ਦੇ ਜਿਹੜੇ ਰੋਗ ਹੈਗੇ ਨੇ ਉਹ ਦੰਦਾਂ ਹੱਡੀਆਂ ਦੇ ਰੋਗ ਨੇ। ਉਹਦੇ ਵਿੱਚ ਇੱਕ ਆਸਟੀਓਪੋਰੋਸਿਸ ਜਿਹੜਾ, ਉਹਦੇ 'ਚ ਹੱਡੀਆਂ ਭੁਰਨ ਲੱਗ ਜਾਂਦੀਆਂ ਨੇ, ਹੱਡੀਆਂ ਜਿਹੜੀਆਂ ਕਮਜ਼ੋਰ ਹੋਣ ਜਾਂਦੀਆਂ। ਤੇ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਹੱਡੀਆਂ ਜਿਹੜੀਆਂ ਨੇ ਉਹਨਾਂ ਨੂੰ ਮਜ਼ਬੂਤ ਬਣਾਉਣ ਲਈ calcium ਜਿਹੜਾ ਬੜਾ ਵੱਡਾ ਰੋਲ ਅਦਾ ਕਰਦਾ, ਲਚਕ ਵਧਾਉਂਦਾ ਹੈਗਾ, ਮਾਸਪੇਸ਼ੀਆਂ ਨੂੰ ਮਜ਼ਬੂਤ ਬਣਾਉਂਦਾ। ਤੇ ਜਦੋਂ ਇਹਦੀ ਕਮੀ ਆਉਂਦੀ ਹੈ ਤਾਂ ਹੱਡੀਆਂ ਕਮਜ਼ੋਰ ਹੋ ਜਾਂਦੀਆਂ ਨੇ, ਭੁਰਨ ਲੱਗ ਜਾਂਦੀਆਂ ਨੇ। ਹੱਡੀਆਂ ਨੂੰ ਜਿਹੜਾ ਮਾਸਪੇਸ਼ੀਆਂ ਜਿਹੜੀਆਂ ਸਹਾਰਾ ਦੇਣ ਵਾਲੀਆਂ ਹੁੰਦੀਆਂ ਨੇ, ਮਾਸਪੇਸ਼ੀਆਂ ਨੂੰ ਵੀ ਮਜ਼ਬੂਤੀ ਜਿਹੜੀ ਹੈ ਉਹ calcium ਨੇ ਹੀ ਦੇਣੀ ਹੁੰਦੀ ਹੈ। ਤੇ ਜਦੋਂ ਹੱਡੀਆਂ ਕਮਜ਼ੋਰ ਨੇ, calcium ਘੱਟ ਗਿਆ, ਹੱਡੀਆਂ ਵੀ ਕਮਜ਼ੋਰ ਹੋ ਗਈਆਂ, ਮਾਸਪੇਸ਼ੀਆਂ ਵੀ ਕਮਜ਼ੋਰ ਹੋ ਗਈਆਂ। ਇਸ ਕਰਕੇ ਫਿਰ ਕੀ ਹੋ ਗਿਆ ਕਿ ਜਿਹੜੀਆਂ ਹੱਡੀਆਂ ਦੇ ਵਿੱਚ ਦਰਦ ਵੀ ਹੁੰਦਾ, ਹੱਡੀਆਂ ਟੁੱਟਣ ਲਈ ਵੀ ਲੱਗ ਜਾਂਦੀਆਂ ਨੇ, ਹੱਡੀਆਂ ਦੇ ਬਹੁਤ ਸਾਰੇ ਰੋਗ ਜਿਹੜੇ ਨੇ ਹੋਣ ਲੱਗ ਜਾਂਦੇ, ਹੱਡੀਆਂ ਜੋੜਾਂ 'ਚ ਦਰਦ ਹੋਣ ਲੱਗ ਜਾਂਦਾ, ਆਸਟੀਓਪੋਰੋਸਿਸ ਹੋਣ ਲੱਗ ਜਾਂਦਾ, ਹੱਡੀਆਂ ਭੁਰਨੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹ ਇੱਕ ਕਾਰਨ ਜਿਹੜਾ ਹੈਗਾ ਆਸਟੀਓਪੋਰੋਸਿਸ ਦਾ ਵੀ ਮੰਨਿਆ ਜਾਂਦਾ। ਹੁਣ ਇਹ ਮਿਜਾਜ਼ ਦੇ ਵਿੱਚ ਜਿਹੜਾ ਉਹ ਚਿੜਚਿੜਾਪਨ, ਬੰਦਾ ਖਿਝਿਆ ਖਿਝਿਆ ਰਹਿੰਦਾ, ਯਾਨੀ ਕਿ ਜਿਹਨੂੰ ਕਹਿੰਦੇ ਆਪਾਂ ਇਸ ਤੋਂ ਅੰਗਰੇਜ਼ੀ 'ਚ ਕਹਿੰਦੇ ਆ ਆਪਾਂ ਮੂਡ ਸਵਿੰਗਸ।
ਹੁਣ ਮੂਡ ਸਵਿੰਗਸ ਦਾ ਵੈਸੇ ਮੈਂ ਕਈ ਵੀਡੀਓਜ਼ ਦੇ ਵਿੱਚ ਪਹਿਲਾਂ ਵੀ ਜਿਵੇਂ ਗੱਲ ਕੀਤੀ ਹੈਗੀ ਕਿ ਮੂਡ ਸਵਿੰਗਸ ਦੇ ਲਈ ਹਾਰਮੋਨਸ ਜਿਹੜੇ ਨੇ ਉਹ ਬੜੇ ਵੱਡੇ ਜ਼ਿੰਮੇਵਾਰ ਮੰਨੇ ਜਾਂਦੇ ਹੈਗੇ ਨੇ। ਤੇ ਹਾਰਮੋਨਲ ਜਦੋਂ ਹਾਰਮੋਨ ਨੂੰ ਕੰਟਰੋਲ ਜਿਹੜਾ calcium ਨੇ ਕਰਨਾ ਹੁੰਦਾ, ਕੰਟਰੋਲ ਦੇ ਵਿੱਚ ਮਦਦ ਜਿਹੜੀ calcium ਨੇ ਕਰਨੀ ਹੁੰਦੀ ਹੈ। ਇਸ ਕਰਕੇ ਜਦੋਂ ਹਾਰਮੋਨਲ ਇੰਬੈਲੈਂਸਿੰਗ ਹੁੰਦੀ ਹੈ, calcium ਅੰਦਰ ਘਟਦਾ ਤਾਂ ਹਾਰਮੋਨਲ ਇੰਬੈਲੈਂਸਿੰਗ ਹੁੰਦੀ ਹੈ, ਤੇ ਇਸ ਕਰਕੇ ਜਿਹੜਾ ਉਹ ਫਿਰ ਮਿਜਾਜ ਦੇ ਵਿੱਚ ਚਿੜਚਿੜਾਪਣ ਆ ਜਾਂਦਾ ਹੈ। calcium ਨੀਂਦ ਲਿਆਉਣ ਦੇ ਵਿੱਚ ਬੜਾ ਵੱਡਾ ਰੋਲ ਅਦਾ ਕਰਦਾ ਹੈ, ਹਾਰਮੋਨਲ ਬੈਲੈਂਸਿੰਗ 'ਚ ਮਦਦ ਕਰਦਾ ਹੈ, ਨਰਵਸ ਸਿਸਟਮ ਦੇ ਵਿੱਚ ਨੂੰ ਕੰਟਰੋਲ ਕਰਨ 'ਚ ਮਦਦ ਕਰਦਾ ਹੈ, ਮਾਸਪੇਸ਼ੀਆਂ ਦੇ ਵਿੱਚ ਜਿਹੜੀ ਹੈ ਜਕੜਨ ਦੇ ਵਿੱਚ ਉਹਨੂੰ ਕੰਟਰੋਲ ਕਰਨ ਨੂੰ ਵਿੱਚ ਮਦਦ ਕਰਦਾ, ਉਹਨੂੰ ਰੋਕਦਾ ਹੈਗਾ, ਤਣਾਅ ਤੋਂ ਮੁਕਤੀ ਲਿਆਂਦਾ ਹੈ। ਤੇ ਜਦੋਂ ਫਿਰ calcium ਦੀ ਕਮੀ ਆਉਂਦੀ ਹੈ ਸਰੀਰ ਦੇ ਵਿੱਚ, ਇਨਸਾਨ ਨੂੰ ਨੀਂਦ ਘੱਟ ਜਾਂਦੀ ਹੈ, ਹਾਰਮੋਨਲ ਇੰਬੈਲੈਂਸਿੰਗ ਹੋਣ ਲੱਗਦੀ ਹੈ, ਨਰਵਸ ਸਿਸਟਮ ਦੇ ਵਿੱਚ ਗੜਬੜੀ ਆ ਜਾਂਦੀ ਹੈ, ਮਾਸਪੇਸ਼ੀਆਂ ਦੇ ਵਿੱਚ ਜਕੜਨ ਜਿਹੜੀ ਉਹ ਸ਼ੁਰੂ ਹੋਣ ਲੱਗਦੀ ਹੈ, ਤਣਾਅ ਤੇ ਚਿੰਤਾ ਰੋਗ ਜਿਹੜਾ ਸਾਨੂੰ ਘੇਰ ਲੈਂਦਾ, ਤੇ ਫਿਰ ਸਾਨੂੰ ਜਿਹੜਾ ਹੈ ਉਹ ਇਨਸਾਨ ਹਰ ਟਾਈਮ ਖਿਝਿਆ ਰਹਿਣ ਲੱਗ ਜਾਂਦਾ, ਚਿੜਚਿੜਾ ਹੋਣ ਲੱਗ ਜਾਂਦਾ, ਤੇ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਇਨਸਾਨ ਨੂੰ ਘੇਰ ਲੈਂਦੀਆਂ ਨੇ। ਗੱਲ ਕਰਾਂਗੇ ਜੀ calcium ਦੀ ਜਿਹੜੀ ਆ ਉਹ ਕਮੀ ਦੇ ਕਾਰਨ ਕੀ ਹੁੰਦੇ ਨੇ। ਹੁਣ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਬਹੁਤ ਸਾਰੇ ਲੋਕੀ ਜਿਹੜੇ ਨੇ ਕਈ ਅਜਿਹੀਆਂ ਦਵਾਈਆਂ ਲੈ ਰਹੇ ਨੇ ਜਿਹਦੇ ਕਰਕੇ calcium ਜਿਹੜਾ ਬਾਡੀ ਦੇ ਅੰਦਰੋਂ ਘੱਟ ਜਾਂਦਾ। ਬਹੁਤ ਸਾਰੇ ਲੋਕ ਜਿਹੜੇ ਨੇ ਖਾਣਾ ਅਜਿਹਾ ਖਾ ਰਹੇ ਨੇ ਜਿਨ੍ਹਾਂ ਦੇ ਵਿੱਚ calcium ਹੁੰਦਾ ਹੀ ਨਹੀਂ। ਵਿਟਾਮਿਨ ਡੀ ਦੀ ਜਿਹੜੀ ਘਾਟ ਹੈ ਉਹ ਇੱਕ ਬੜਾ ਵੱਡਾ ਰੋਲ ਅਦਾ ਕਰਦੀ ਹੈ, ਕਿਉਂਕਿ ਵਿਟਾਮਿਨ ਡੀ ਦੇ ਕਰਕੇ ਹੀ ਬਾਡੀ ਦੇ ਅੰਦਰ calcium ਦੀ ਅਬਜ਼ੌਰਪਸ਼ਨ ਹੁੰਦੀ ਹੈ, ਤੇ ਵਿਟਾਮਿਨ ਡੀ ਦੀ ਜਦੋਂ ਘਾਟ ਹੁੰਦੀ ਹੈ ਤਾਂ ਬਾਡੀ ਦੇ ਅੰਦਰ ਜਿਹੜਾ ਉਹ calcium ਵੀ ਘੱਟ ਜਾਂਦਾ। ਹੁਣ ਵਿਟਾਮਿਨ ਡੀ, ਮੈਗਨੀਸ਼ੀਅਮ, calcium ਤੇ ਫਾਸਫੋਰਸ, ਇਹ ਚਾਰ ਜਿਹੜੇ ਨੇ ਚੀਜ਼ਾਂ ਦਾ ਜਿਹੜਾ ਗਰੁੱਪ ਹੈ ਇਹ ਇੱਕ ਦੂਜੇ ਨਾਲ ਜੁੜਿਆ ਹੋਇਆ। ਜੇ ਇੱਕ ਚੀਜ਼ ਘਟੇਗੀ ਤਾਂ ਦੂਜੀ ਵੀ ਘਟੇਗੀ। ਹੁਣ ਇਹ ਚਾਰਾਂ ਦੇ ਵਿੱਚੋਂ ਇੱਕ ਚੀਜ਼ ਵੀ ਗੜਬੜ ਹੋ ਗਈ ਤਾਂ ਫਿਰ ਇਨਸਾਨ ਦੇ ਅੰਦਰ ਜਿਹੜਾ ਉਹ calcium ਦੀ ਘਾਟ ਆਏਗੀ ਹੈਗੀ। ਪਰ ਇੱਕ ਚੀਜ਼ ਮੈਂ ਦੱਸਦਾ ਕਿ ਅੱਜ ਦੀ ਡੇਟ ਦੇ ਵਿੱਚ ਅਸੀਂ ਪੰਜਾਬੀ, ਖਾਸ ਕਰਕੇ ਹਿੰਦੁਸਤਾਨੀ, ਇੰਨੇ ਕੁ ਬਦਨਸੀਬ ਹਾਂ ਕਿ ਸਾਡੇ ਦੇਸ਼ ਦੇ ਵਿੱਚ ਸਭ ਤੋਂ ਵੱਧ ਸੂਰਜ ਨਿਕਲਦਾ, ਪਰ ਇਹਦੇ ਬਾਵਜੂਦ ਵੀ ਅਸੀਂ ਜਿਹੜੇ ਆ ਉਹ ਧੁੱਪ, ਸੂਰਜ ਦੀ ਰੋਸ਼ਨੀ ਤੋਂ ਜਿਹੜੀ ਅਸੀਂ ਪਤਾ ਨਹੀਂ ਕਿਵੇਂ ਪਰੇ ਰਹਿੰਦੇ ਹਾਂ। ਤੇ ਸਾਡੇ ਲੋਕਾਂ ਦੇ ਵਿੱਚ ਵੀ ਅਨਫੋਰਚੂਨੇਟਲੀ ਬਦਕਿਸਮਤੀ ਦੇ ਨਾਲ ਜਿਹੜਾ ਉਹ ਵਿਟਾਮਿਨ ਡੀ ਦੀ ਕਮੀ ਜਿਹੜੀ ਆਮ ਦੇਖਣ ਨੂੰ ਮਿਲਦੀ ਹੈ। ਸੋ ਵਿਟਾਮਿਨ ਡੀ ਦੀ ਕਮੀ ਹੋਈ ਤਾਂ ਇਨਸਾਨ ਨੂੰ calcium ਦੀ ਕਮੀ ਹੋਣੀ ਲਾਜ਼ਮੀ ਹੈ, ਮੈਗਨੀਸ਼ੀਅਮ ਦੀ ਕਮੀ ਹੋਣੀ ਲਾਜ਼ਮੀ ਹੈ, ਫਾਸਫੋਰਸ ਦੀ ਕਮੀ ਹੋਣੀ ਲਾਜ਼ਮੀ ਹੈ। ਤੇ ਇਹ ਜਿਹੜੀਆਂ ਚੀਜ਼ਾਂ ਨੇ ਫਿਰ ਅੱਗੇ ਚੱਲ ਕੇ ਬਹੁਤ ਸਾਰੇ ਜਿਹੜੇ ਰੋਗਾਂ ਨੂੰ, ਹੋਰਾਂ ਨੂੰ ਜਨਮ ਦਿੰਦੀਆਂ ਹੈਗੀਆਂ।
ਥਾਇਰਾਇਡ ਦੀ ਜਿਹੜੀ ਬਿਮਾਰੀ ਹੈਗੀ ਹੈ ਜੀ, ਉਹ ਵੀ calcium ਦੀ ਕਮੀ ਦੇ ਵਿੱਚ ਬੜਾ ਵੱਡਾ ਰੋਲ ਅਦਾ ਕਰਦੀ ਹੈ। ਕਿਡਨੀ ਦੀ ਬਿਮਾਰੀ ਹੈ, ਉਹ ਵੀ calcium ਦੀ ਕਮੀ ਦੇ ਵਿੱਚ ਬੜਾ ਵੱਡਾ ਰੋਲ ਅਦਾ ਕਰਦੀ ਹੈ। ਹਾਰਮੋਨਲ ਇੰਬੈਲੈਂਸਿੰਗ ਦੀ ਮੈਂ ਗੱਲ ਕਰ ਹੀ ਚੁੱਕਿਆ। ਚਾਹ ਤੇ ਕੌਫੀ ਜਿਹੜੇ ਲੋਕ ਪੀਂਦੇ ਨੇ, ਉਹਨਾਂ ਦੇ ਅੰਦਰ ਵੀ ਜਿਹੜੀ ਹੈ ਉਹ calcium ਦੀ ਕਮੀ ਹੋ ਜਾਂਦੀ ਹੈ। ਬਹੁਤ ਸਾਰੇ ਲੋਕੀ ਸ਼ਰਾਬ ਪੀਂਦੇ ਨੇ, ਨਸ਼ਾ ਕਰਦੇ ਨੇ, ਸਿਗਰਟ ਬੀੜੀ ਪੀਂਦੇ ਨੇ, ਇਹ ਵੀ ਜਿਹੜੀ ਹੈ calcium ਦੀ ਕਮੀ ਦਾ ਇੱਕ ਬੜਾ ਵੱਡਾ ਕਾਰਨ ਬਣਦੀ ਹੈ। ਹੁਣ ਸਵਾਲ ਇਹ ਹੋਏਗਾ ਕਿ ਤੁਸੀਂ ਇਹ ਪੁੱਛੋਗੇ ਕਿ ਅਸੀਂ ਤੁਹਾਨੂੰ ਦੱਸ ਤਾਂ ਦਿੱਤਾ ਵੀ calcium ਦੇ ਵਿੱਚ ਕਮੀ ਕਿਵੇਂ ਹੁੰਦੀ ਹੈ, ਕੀ ਗੱਲ ਹੈ, ਕੀ ਕਿਉਂ ਕਿਉਂ ਕੀ ਹੁੰਦਾ ਬਾਡੀ ਦੇ ਅੰਦਰ ਜਦੋਂ calcium ਦੀ ਕਮੀ ਹੁੰਦੀ ਹੈ, ਪਰ calcium ਲਈਏ ਕਿੱਥੋਂ? ਮੈਂ ਇਹ ਦੱਸਦਾ ਕਿ ਤਿੰਨ ਚੀਜ਼ਾਂ ਜਿਹੜੀਆਂ ਨੇ ਉਹ ਤੁਸੀਂ ਹਮੇਸ਼ਾ ਯਾਦ ਰੱਖਣੀਆਂ। ਨੰਬਰ 1, ਬੁਝਿਆ ਹੋਇਆ ਚੂਨਾ, ਜਿਹਨੂੰ ਆਪਾਂ calcium ਕਾਰਬੋਨੇਟ ਕਹਿੰਦੇ ਹਾਂ, ਪਰ ਉਹ ਸਹੀ ਹੋਣਾ ਚਾਹੀਦਾ। ਮੈਂ ਵਾਰਨਿੰਗ ਦੇ ਰਿਹਾ ਇਸ ਚੀਜ਼ ਨੂੰ, ਸਹੀ ਹੋਣਾ ਚਾਹੀਦਾ। ਜੇਕਰ ਉਹ ਸਹੀ ਨਹੀਂ ਹੋਏਗਾ ਤਾਂ ਫਿਰ ਉਹ ਮਤਲਬ ਉਹ ਕੰਮ ਨਹੀਂ ਕਰੇਗਾ, ਉਹਦੇ ਨੁਕਸਾਨ ਵੀ ਹੋ ਸਕਦੇ ਨੇ। ਤੇ ਨੰਬਰ ਜਿਹੜੀ ਸਭ ਤੋਂ ਇੰਪੋਰਟੈਂਟ calcium ਕਾਰਬੋਨੇਟ ਦੀ ਹੁੰਦੀ ਹੈ, ਇਸ ਨੂੰ ਹਫਤੇ ਜਾਂ 10 ਦਿਨ ਤੋਂ ਵੱਧ ਨਹੀਂ ਲੈਣਾ, ਕਣਕ ਦੇ ਦਾਣੇ ਜਿੰਨਾ ਲੈਣਾ ਹੈਗਾ, ਕਣਕ ਦੇ ਦਾਣੇ ਜਿੰਨਾ। ਤੇ ਇਸ ਨੂੰ ਜਾਂ ਤਾਂ ਆਪਾਂ ਦਹੀਂ ਦੇ ਵਿੱਚ ਮਿਕਸ ਕਰਕੇ ਲੈ ਸਕਦੇ ਹਾਂ, ਗੰਨੇ ਦੇ ਰਸ ਨਾਲ ਲੈ ਸਕਦੇ ਹਾਂ, ਜਾਂ ਫਿਰ ਆਪਾਂ ਲੈ ਸਕਦੇ ਹਾਂ ਅਨਾਰ ਦੇ ਜੂਸ ਦੇ ਨਾਲ। ਤੇ ਇਹ ਕਣਕ ਦੇ ਦਾਣੇ ਜਿੰਨਾ ਆਪਾਂ ਲੈਣਾ, ਇਸ ਤੋਂ ਜ਼ਿਆਦਾ ਆਪਾਂ ਨੇ ਨਹੀਂ ਲੈਣਾ। 8 ਤੋਂ 10 ਦਿਨ ਨੂੰ ਲੈ ਕੇ ਉਸ ਤੋਂ ਬਾਅਦ ਇੱਕ ਆਪਾਂ ਬ੍ਰੇਕ ਪਾ ਲੈਣੀ ਹੈਗੀ। ਤੇ ਇਹ calcium ਦੀ ਆਪਾਂ ਨੂੰ ਕਮੀ ਜਿਹੜੀ ਆ ਉਹ ਪੂਰੀ ਕਰੇਗਾ। ਨੰਬਰ 2 ਦੇ ਉੱਤੇ ਬੰਸਲੋਚਨ, ਜਿਹਨੂੰ ਆਪਾਂ ਜਿਹੜੇ ਹੈਗੇ ਨੇ ਉਹ ਬੰਸਲੋਚਨ ਤੋਂ ਇਲਾਵਾ ਵੀ ਇਸ ਦੇ ਕਈ ਹੋਰ ਨਾਮ ਹੈਗੇ ਨੇ, ਤਵਾਸੀਰ ਵੀ ਕਹਿੰਦੇ ਆ ਸੱਚੀ, ਸੌਰੀ। ਤਾਂ ਇਹ ਬੰਸਲੋਚਨ ਦੇ ਵਿੱਚ ਵੀ calcium ਦੀ ਭਰਪੂਰ ਮਾਤਰਾ ਹੁੰਦੀ ਹੈ। ਸੋ ਇਹ ਵੀ ਆਪਾਂ ਨੇ ਜ਼ਿਆਦਾ ਨਹੀਂ ਖਾਣਾ, ਇਹਦੀ ਵੀ ਇੱਕ ਪਾਰਟਿਕੂਲਰ ਮਾਤਰਾ ਹੈਗੀ ਹੈ ਜਿਹੜੀ ਤੁਸੀਂ ਲੈਣੀ ਹੈਗੀ ਹੈ। ਤੇ ਇਹ ਵੀ 500 mg ਤੋਂ ਜ਼ਿਆਦਾ ਆਪਾਂ ਨੇ ਜਿਹੜਾ ਉਹ ਨਹੀਂ ਯੂਜ਼ ਕਰਨਾ। ਇਹ ਵੀ ਆਪਾਂ 15 ਕੁ ਦਿਨ ਲੈ ਕੇ ਆਪਾਂ ਇਸ ਦੀ ਬ੍ਰੇਕ ਪਾਣੀ ਹੈਗੀ। ਇਸ ਤੋਂ ਇਲਾਵਾ ਹੱਡ ਜੋੜ ਹੈ ਜੀ, ਹੱਡ ਜੋੜ ਦੇ ਵਿੱਚ ਵੀ calcium ਜਿਹੜਾ ਉਹ ਕਾਫੀ ਭਰਪੂਰ ਮਾਤਰਾ ਦੇ ਵਿੱਚ ਪਾਇਆ ਜਾਂਦਾ। ਤੇ ਜਿਨ੍ਹਾਂ ਲੋਕਾਂ ਨੂੰ ਹੱਡੀਆਂ ਦੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਹੱਡ ਜੋੜ, calcium ਕਾਰਬੋਨੇਟ ਯਾਨੀ ਬੁਝਾ ਹੋਇਆ ਚੂਨਾ ਤੇ ਬੰਸਲੋਚਨ, ਇਹ ਤਿੰਨ ਚੀਜ਼ਾਂ ਜਿਹੜੀਆਂ ਨੇ ਇਹ ਭਰਪੂਰ calcium ਦੇ ਨਾਲ ਜਿਹੜੀਆਂ ਹੈਗੀਆਂ। ਇਸ ਤੋਂ ਇਲਾਵਾ ਵੈਸੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਵਿੱਚੋਂ ਮੋਰਿੰਗਾ ਹੈਗਾ, ਨਾਰੀਅਲ ਗਿਰੀ ਹੈਗੀ ਹੈ, ਚੀਆ ਸੀਡਸ ਹੈਗੇ ਨੇ, ਹਰੀਆਂ ਸਬਜ਼ੀਆਂ ਹੈਗੀਆਂ ਨੇ, ਬਰੋਕਲੀ, ਪਾਲਕ, ਬਦਾਮ, ਅਖਰੋਟ ਵਰਗੇ ਨਟਸ ਹੈਗੇ ਨੇ। ਵਿਟਾਮਿਨ ਡੀ ਜਿਹੜਾ ਆਪਾਂ ਨੂੰ ਬਹੁਤ ਜ਼ਰੂਰੀ ਹੈ, ਜਿਵੇਂ ਪਹਿਲਾਂ ਗੱਲ ਕੀਤੀ ਹੈ, ਤੇ ਧੁੱਪ 'ਚ ਬੈਠਣ ਨਾਲ ਵਿਟਾਮਿਨ ਡੀ ਮਿਲਦਾ ਤੇ ਉਹ ਫਿਰ calcium ਨੂੰ ਆਪਣੇ ਆਪ ਜਿਹੜਾ ਬਾਡੀ ਦੇ ਅੰਦਰ ਜਿੱਥੋਂ ਜਿੱਥੋਂ ਆਪਾਂ ਨੂੰ ਮਿਲ ਰਿਹਾ ਉਹਦੀ ਅਬਜ਼ੌਰਪਸ਼ਨ ਕਰਕੇ ਉਹਨੂੰ ਵਧਾ ਲੈਂਦਾ ਹੈਗਾ। ਤੇ ਹੁਣ ਆਈਏ ਕਿ ਜੇਕਰ calcium ਬਾਡੀ ਦੇ ਵਿੱਚ ਵੱਧ ਜੇ ਫਿਰ ਇਹਦੇ ਵਧੇ ਤੇ ਉਹਦੇ ਲੱਛਣ ਕੀ ਹੁੰਦੇ? ਹੁਣ ਵੱਧ ਗਿਆ ਬਾਡੀ ਦੇ ਅੰਦਰ ਤੇ ਲੱਛਣ ਕੀ ਨੇ? ਇਹਦੇ ਨਾਲ ਹੁੰਦਾ ਕੀ ਹੈ ਕਿ ਵਾਰ-ਵਾਰ ਇਨਸਾਨ ਨੂੰ ਪਿਆਸ ਲੱਗਦੀ ਹੈ ਜੀ ਤੇ ਪਿਸ਼ਾਬ ਆਉਂਦਾ, ਥਕਾਨ ਤੇ ਕਮਜ਼ੋਰੀ ਹੁੰਦੀ ਹੈ, ਮਾਸਪੇਸ਼ੀਆਂ ਦੀ ਜਕੜਨ ਹੁੰਦੀ ਹੈ ਜੀ, ਕ੍ਰੈਂਪਸ ਪੈਣ ਲੱਗ ਜਾਂਦੇ ਨੇ, ਹੱਡੀਆਂ 'ਚ ਦਰਦ ਹੁੰਦਾ, ਢਿੱਡ 'ਚ ਦਰਦ ਹੁੰਦਾ, ਕਬਜ਼ ਰਹਿਣ ਲੱਗ ਜਾਂਦੀ ਹੈ, ਵਜ਼ਨ ਵੱਧ ਜਾਂਦਾ ਬੰਦੇ ਦਾ, ਮੋਟਾ ਹੋਣ ਲੱਗ ਜਾਂਦਾ ਇਨਸਾਨ, ਅਨੀਂਦਰੇ ਦਾ ਸ਼ਿਕਾਰ ਹੋ ਜਾਂਦਾ, ਯਾਦਾਸ਼ਤ ਦੇ ਵਿੱਚ ਕਮੀ ਆ ਜਾਂਦੀ ਹੈ, ਚਿੜਚਿੜਾਪਨ ਇਹਦੇ ਵਿੱਚ ਵੀ ਆਉਣ ਲੱਗ ਜਾਂਦਾ, ਗੁਰਦੇ ਦੇ ਵਿੱਚ ਪੱਥਰੀ ਹੋਣ ਲੱਗ ਜਾਂਦੀ। ਸੋ ਪੱਥਰੀਆਂ ਦੀ ਸਮੱਸਿਆਵਾਂ ਵੀ ਜਿਹੜੀਆਂ ਨੇ ਉਹ ਇਹਦੇ ਕਰਕੇ ਹੀ ਹੁੰਦੀਆਂ ਨੇ। ਹੁਣ ਆਈਏ ਕਿ ਵੱਧ ਕਿਉਂ ਜਾਂਦਾ? ਵੱਧ ਇਸ ਕਰਕੇ ਜਾਂਦਾ, ਮੰਨ ਲਓ ਕਿਸੇ ਦੀ ਬੰਦੇ ਦੀ, ਇਨਸਾਨ ਦੀ ਹੱਡੀ ਟੁੱਟ ਗਈ ਤਾਂ ਡਾਕਟਰ ਜਿਹੜੇ ਨੇ ਉਹ calcium ਦੇ ਜਿਹੜੀਆਂ ਟੈਬਲੇਟਸ, ਕੈਪਸੂਲ ਜਾਂ ਇਸ ਤਰ੍ਹਾਂ ਦੀ ਕੋਈ ਚੀਜ਼ਾਂ ਦਿੰਦੇ ਨੇ, ਜਿਹਨੂੰ ਕੈਮੀਕਲ ਹੁੰਦਾ ਤੇ ਉਹਨੂੰ ਕੋਈ ਅਕਲ ਨਹੀਂ ਵੀ ਅੰਦਰ ਜਾ ਕੇ ਕਿੱਥੇ ਯੂਜ਼ ਹੋਣਾ, ਕਿੱਥੇ ਜਾਣਾ। ਉਹ ਹੱਡੀ ਦੇ ਕੋਲ ਤਾਂ ਜਾਏਗਾ ਹੀ ਜਾਏਗਾ, ਉਹਨੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਦੇ ਵਿੱਚ ਜਾ ਕੇ ਅੰਦਰ ਜਿਹੜੀ ਆ ਉਹ ਗੜਬੜੀ ਪੈਦਾ ਕਰ ਦੇਣੀ ਹੈ। ਬਹੁਤ ਵਾਰੀ ਇੱਦਾਂ ਹੁੰਦਾ ਕਿ ਉਹ calcium ਜਿਹੜਾ ਉਹ ਅਲੱਗ-ਅਲੱਗ ਜਾ ਕੇ ਜਗ੍ਹਾ ਤੇ ਜਾ ਕੇ ਜੰਮ ਜਾਂਦਾ ਤੇ ਉਹ ਇਨਸਾਨ ਨੂੰ ਤੰਗ ਕਰਦਾ, ਜਾਂ calcium ਉਹਦੇ ਕਰਕੇ ਬਾਡੀ ਦੇ ਅੰਦਰ ਵੱਧ ਜਾਂਦਾ ਤੇ ਉਹਦੇ ਕਰਕੇ ਨੁਕਸਾਨ ਹੁੰਦਾ। ਵਿਟਾਮਿਨ ਡੀ ਜਿਹੜਾ ਬਹੁਤ ਲੋਕਾਂ ਦੇ ਵਿੱਚ ਹੁਣ ਘੱਟ ਵੀ ਹੈਗਾ ਤੇ ਬਹੁਤ ਸਾਰੇ ਲੋਕਾਂ ਦੇ ਵਿੱਚ ਵੱਧ ਵੀ ਜਾਂਦਾ। ਥਾਇਰਾਇਡ ਦੀਆਂ ਸਮੱਸਿਆਵਾਂ ਜਿਨ੍ਹਾਂ ਲੋਕਾਂ ਨੂੰ ਹੁੰਦੀਆਂ ਨੇ, ਉਹਨਾਂ ਦੇ ਅੰਦਰ ਵੀ ਜਿਹੜਾ calcium ਵੱਧ ਜਾਂਦਾ ਹੈਗਾ। ਕਿਡਨੀ ਦੀ ਸਮੱਸਿਆ ਜਿਨ੍ਹਾਂ ਲੋਕਾਂ ਨੂੰ, ਉਹਨਾਂ ਦੇ ਅੰਦਰ ਵੀ calcium ਵੱਧ ਜਾਂਦਾ। ਹਾਰਮੋਨਲ ਇੰਬੈਲੈਂਸਿੰਗ ਹੁੰਦੀ ਹੈ, ਉਹਨਾਂ ਦੇ ਅੰਦਰ ਵੀ calcium ਵੱਧ ਜਾਂਦਾ। ਤੇ ਬਹੁਤ ਸਾਰੇ ਲੋਕਾਂ ਦਾ ਜਿਹੜਾ ਹੈਗਾ ਉਹ ਫੈਮਿਲੀ ਹਿਸਟਰੀ ਹੁੰਦੀ ਹੈ, ਉਹਨਾਂ ਦੇ ਕਰਕੇ ਵੀ calcium ਵੱਧ ਜਾਂਦਾ ਹੈਗਾ। ਇਹਦੇ ਲਈ ਕਰਨਾ ਕੀ ਹੈ? ਪਾਣੀ ਜਿਹੜਾ ਉਹ ਵੱਧ ਤੋਂ ਵੱਧ ਪੀਣਾ ਜੀ। ਨਮਕ ਤੇ ਨਮਕੀਨ ਪਦਾਰਥਾਂ ਦਾ ਜਿਹੜਾ ਸੇਵਨ ਹੈ ਉਹ ਤੁਸੀਂ ਘਟਾ ਦੇਣਾ। calcium ਦੇ ਜਿਹੜੇ ਭਰਪੂਰ ਜਿਹੜੇ ਪਦਾਰਥ ਆਪਾਂ ਨੇ ਜ਼ਿਆਦਾ ਖਾਣੇ ਨੇ। ਇਸ ਤੋਂ ਇਲਾਵਾ ਵਿਟਾਮਿਨ ਡੀ ਜਿਹੜੀ ਹੈ ਉਹ ਧੁੱਪ ਤੋਂ ਮਿਲਣੀ ਹੈ। ਵੈਸੇ ਤਾਂ ਇੱਕ ਜਿਹੜੀ ਹੈ ਆਪਾਂ ਔਸਟਰ ਮਸ਼ਰੂਮ ਹੈਗੀ ਹੈ, ਉਹਦੇ ਵਿੱਚ ਵੀ ਤੁਸੀਂ ਲੈਂਦੇ ਹੋ ਤਾਂ ਉਹਦੇ ਨਾਲ ਵੀ ਜਿਹੜੇ calcium, ਵਿਟਾਮਿਨ ਡੀ ਤੁਹਾਨੂੰ ਮਿਲ ਜਾਏਗਾ। ਐਕਸਰਸਾਈਜ਼ ਜ਼ਿਆਦਾ ਕਰੋਗੇ, ਪਸੀਨਾ ਨਿਕਲੇਗਾ, ਹੋਰ ਸਰੀਰ ਨੂੰ ਜਿਹੜੀ ਆ ਉਹ ਲਚਕ ਆਏਗੀ, ਉਹਦੇ ਕਰਕੇ ਵੀ ਤੁਹਾਨੂੰ ਜਿਹੜਾ ਫਾਇਦਾ ਹੋਏਗਾ। ਤੁਲਸੀ ਰਸ ਪੀਓਗੇ ਤਾਂ ਉਹਦੇ ਨਾਲ ਵੀ ਜਿਹੜਾ ਤੁਹਾਨੂੰ ਜਿਹੜਾ calcium ਜੇਕਰ ਵਧਿਆ ਹੋਇਆ ਤਾਂ ਉਹਦੇ ਨਾਲ ਠੀਕ ਹੋਏਗਾ ਜੀ। ਤੇ ਇਸ ਤੋਂ ਇਲਾਵਾ ਆਂਵਲਾ ਤੇ ਨਿੰਬੂ ਦਾ ਰਸ ਪੀਓਗੇ ਤਾਂ ਉਹ ਵੀ ਜਿਹੜਾ calcium ਦੇ ਪੱਧਰ ਨੂੰ ਬੈਲੈਂਸ ਕਰਦਾ ਬਾਡੀ ਦੇ ਅੰਦਰ। ਤੇ ਜੇਕਰ ਇਹਨਾਂ ਸਾਰੀਆਂ ਚੀਜ਼ਾਂ ਦੇ ਇਲਾਵਾ ਵੀ ਤੁਹਾਨੂੰ ਕੋਈ ਸਮੱਸਿਆ ਹੋਰ ਆ ਰਹੀ ਹੈ ਤਾਂ ਤੁਸੀਂ ਆਪਣੇ ਹੈਲਥ ਕੇਅਰ ਪ੍ਰੋਫੈਸ਼ਨਲ ਦੇ ਜਿਹੜਾ ਨਾਲ ਹੈ ਉਹ ਸੰਪਰਕ ਜ਼ਰੂਰ ਕਰਨਾ ਹੈ। ਉਹਨਾਂ ਦੇ ਨਾਲ ਜਿਹੜੇ ਤੁਸੀਂ ਗੱਲਬਾਤ ਕਰਕੇ ਤੁਸੀਂ ਉਹਨਾਂ ਤੋਂ ਇਹਨਾਂ ਚੀਜ਼ਾਂ ਦਾ ਨਿਦਾਨ ਪਾ ਸਕਦੇ ਹੋ। ਸੋ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ, ਤੇ ਜੇ ਪਸੰਦ ਆਈ ਹੈ ਤੇ ਕਿਰਪਾ ਕਰਕੇ ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿੰਨਾ ਸ਼ੇਅਰ ਕਰੋਗੇ ਕੋਈ ਨਾ ਕੋਈ ਜ਼ਰੂਰ ਦੇਖੇਗਾ। ਕਿਸੇ ਇੱਕ ਨੂੰ ਵੀ ਇਸ ਵੀਡੀਓ ਦੇ ਨਾਲ ਫਾਇਦਾ ਹੋਇਆ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ channel news Asia Punjabi, new life herbal ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫੇਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਬਹੁਤ ਧੰਨਵਾਦ।